ਰੌਣਕ ਪੰਜਾਬ ਦੀ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਨੀਤੂ। ਵੱਖ-ਵੱਖ ਗਾਇਕ ਕਲਾਕਾਰਾਂ ਦੀਆਂ ਜਾਂ ਵੱਖ-ਵੱਖ ਗੀਤਕਾਰਾਂ ਦੀਆਂ ਅਕਸਰ ਅਸੀਂ ਮੁਲਾਕਾਤਾਂ ਤੁਹਾਡੇ ਨਾਲ ਕਰਵਾਉਂਦੇ ਰਹਿੰਦੇ ਹਾਂ ਤੇ ਅੱਜ ਮੈਂ ਪਹੁੰਚੀ ਹੋਈ ਹਾਂ ਸ਼ਹਿਰ ਪਟਿਆਲਾ ਦੇ ਵਿੱਚ ਔਰ ਇਹ ਜੱਦੀ ਸ਼ਹਿਰ ਮੰਨਿਆ ਜਾਂਦਾ ਔਰ ਖਾਸ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਇਸ ਸ਼ਹਿਰ ਦੇ ਵਿੱਚ ਉਹ ਬਾਕਮਾਲ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣੀ ਆਵਾਜ਼ ਦਾ ਜਿਹੜਾ ਰੰਗ ਆ, ਆਪਣੀ ਆਵਾਜ਼ ਦਾ ਜਿਹੜਾ ਜਾਦੂ ਹੈ, ਉਹ ਪੂਰੀ ਦੁਨੀਆ ਦੇ ਵਿੱਚ ਫੈਲਾਇਆ। ਸੋ ਅੱਜ ਇਸ ਵੇਲੇ ਜਿਹੜੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੀ ਹਾਂ, ਮੇਰੀ ਰੌਣਕ ਤੇਰੇ ਨਾਲ, ਔਰ ਇਸ ਤੋਂ ਇਲਾਵਾ ਵੀ ਹੋਰ ਬਹੁਤ ਹੀ ਬਾਕਮਾਲ ਗੀਤ ਜਿਹੜੇ ਨੇ ਹੁਣ ਤੱਕ ਸਾਨੂੰ ਦਿੱਤੇ ਨੇ ਤੇ ਮੈਨੂੰ ਲੱਗਦਾ ਹੈ ਕਿ ਕੋਈ ਮੁਹਤਾਜ ਨਹੀਂ ਹੈ ਜਾਣ ਪਛਾਣ ਦੇ। ਸ਼ੌਕਤ ਅਲੀ ਦੀਵਾਨਾ ਜੀ ਅੱਜ ਮੇਰੇ ਨਾਲ ਨੇ ਔਰ ਇਹਨਾਂ ਦੀ ਜਿਹੜੀ ਗਾਇਕੀ ਹੈ ਉਸ ਦੇ ਸਾਰੇ ਮੁਰੀਦ ਨੇ। ਸਿਰਫ ਦੇਸ਼ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਲੋਕ ਇਹਨਾਂ ਦੀ ਆਵਾਜ਼ ਦੇ ਦੀਵਾਨੇ ਨੇ। ਸ਼ੌਕਤ ਅਲੀ ਦੀਵਾਨਾ ਜੀ, ਪਹਿਲਾਂ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਰੌਣਕ ਪੰਜਾਬ ਦੀ ਟੀਵੀ ਵੱਲੋਂ।
Thank you ਜੀ, ਤੁਹਾਡਾ ਵੀ ਬਹੁਤ ਨੀਤੂ ਜੀ।
ਜੀ।
ਔਰ ਜਿੱਥੇ ਮੈਂ ਤੁਹਾਡਾ ਧੰਨਵਾਦ ਕਰਦਾ, ਉੱਥੇ ਇਹ ਨਾਗਰਾ, ਸੋਢੀ ਨਾਗਰਾ ਸਾਹਿਬ ਦਾ ਵੀ ਸ਼ੁਕਰ ਅਦਾ ਕਰਦਾ ਕਿ ਇਸ ਨਾਚੀਜ਼ ਨੂੰ ਇਸ ਤੁਹਾਡੇ ਰੂਬਰੂ, ਦੁਨੀਆ ਦੇ ਰੂਬਰੂ ਕਰਨ ਲੱਗੇ ਨੇ ਇਸ ਚੈਨਲ ਦੇ ਮਾਧਿਅਮ, ਇਹ ਰੌਣਕ ਪੰਜਾਬ ਦੀ ਇਹ ਚੈਨਲ ਦੇ ਅਧੀਨ।
ਜੀ, ਕਿਉਂਕਿ ਤੁਹਾਡੀ ਜਦੋਂ ਅਸੀਂ ਗਾਇਕੀ ਦੀ ਗੱਲ ਕਰਦੇ, ਕਿਉਂਕਿ ਮੈਂ ਤਾਂ ਤੁਹਾਡੇ ਬਹੁਤ ਸਾਰੇ ਗੀਤ ਨੇ ਜਿਹੜੇ ਹੁਣ ਤੱਕ ਸੁਣਦੀ ਆਈ ਹਾਂ, ਜਿਹੜੀ ਸੱਚਾਈ ਹੈ।
ਜੀ।
ਵੱਖਰੀ ਗੱਲ ਹੈ ਕਿ ਸਾਡੀ ਮੁਲਾਕਾਤ ਇਸ ਤਰੀਕੇ ਨਾਲ ਨਹੀਂ ਹੋਈ ਜੋ ਅੱਜ ਹੋਈ ਹੈ, ਪਰ ਤੁਹਾਨੂੰ ਸੁਣਦਿਆਂ ਮੈਨੂੰ ਲੱਗਦਾ ਮੈਂ ਬਚਪਨ ਤੋਂ ਤੁਹਾਨੂੰ, ਤੁਹਾਡੇ ਪਿਤਾ ਜੀ ਨੂੰ ਸੁਣਦੀ ਆਈ ਹਾਂ, ਕਿਉਂਕਿ ਜੋ ਕਲਾਮ ਉਹਨਾਂ ਨੇ ਗਾਏ ਨੇ ਜਾਂ ਉਹਨਾਂ ਨੇ ਜੋ ਦਿੱਤੇ ਨੇ, ਮੈਨੂੰ ਲੱਗਦਾ ਕਿ ਇੱਕ ਬੜੇ ਸੌਫਟ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਗਾਏ ਨੇ।
ਜੀ ਜੀ।
ਸੋ ਦੀਵਾਨਾ ਜਿਹੜਾ ਤੁਹਾਡੇ ਨਾਮ ਦੇ ਪਿੱਛੇ ਲੱਗਣਾ, ਇਹਦਾ ਕੀ ਕਾਰਨ ਹੈ?
ਦੀਵਾਨਾ ਮੇਰੇ ਫਾਦਰ ਸਾਹਿਬ ਸ਼ਹੀਦ ਮਗਰ ਅਲੀ ਦੀਵਾਨਾ ਜੀ, ਉਹਨਾਂ ਦਾ ਤਖੱਲਸ ਮਿਲਿਆ।
ਜੀ,
ਇਹ ਵੀ ਉਹਨਾਂ ਦੇ ਗੁਰੂ ਨੇ ਦਿੱਤਾ, ਕਿਉਂਕਿ ਆਪਣੇ ਗੁਰੂ ਦੇ ਇਸ਼ਕ ਦੇ ਵਿੱਚੋਂ ਇੰਨੇ ਦੀਵਾਨੇ ਹੋ ਗਏ। ਦੀਵਾਨਾ ਹਮੇਸ਼ਾ ਪਾਗਲ ਨੂੰ ਕਹਿੰਦੇ ਨੇ। ਪਾਗਲ ਉਹ ਹੁੰਦਾ, ਉਹਨੂੰ ਕਹਿੰਦੇ ਦੁਨੀਆ ਜਿਹਨੂੰ ਕੁਝ ਪਤਾ ਨਹੀਂ ਕਿਸੇ ਚੀਜ਼ ਦਾ, ਨਾ ਨਹਾਉਣ ਦਾ ਨਾ ਧੋਣ ਦਾ, ਉਹਨੂੰ ਪਾਗਲ ਕਹਿੰਦੇ।
ਜੀ,
ਪਰ ਸਹੀ ਮਾਇਨੇ ਪਾਗਲ ਉਹ ਹੈ ਜਿਹੜਾ ਇਸ਼ਕ ਹਕੀਕੀ ਗੱਲ ਨੂੰ ਪਾ ਗਿਆ, ਪਾਗਲ। ਉਹ ਗੱਲ ਨੂੰ ਪਾਉਣ ਵਾਲੇ ਨੂੰ ਪਾਗਲ ਕਹਿੰਦੇ ਨੇ। ਉੱਥੋਂ ਦੀਵਾਨਾ ਤਖੱਲਸ ਮਿਲਿਆ ਫਾਦਰ ਸਾਹਿਬ ਨੂੰ, ਜਿੱਥੇ ਸਾਡੇ ਪਰਿਵਾਰ ਦੇ ਵਿੱਚ ਇਹ ਅੱਗੇ ਤੋਂ ਚੱਲਦਾ ਆ ਰਿਹਾ।
ਜੀ ਬਿਲਕੁਲ। ਮੱਘਰ ਜੀ ਦੀ ਗੱਲ ਕਰੀਏ ਤਾਂ ਮੱਘਰ ਅਲੀ ਜੀ ਦਾ ਵਾਕਈ ਇੱਕ ਆਪਣਾ ਨਾਮ ਸੀ, ਆਪਣਾ ਮੁਕਾਮ ਸੀ। ਉਹ ਕਹਿੰਦੇ ਨਾ ਵੀ ਮਾਂ ਪਰ ਪੂਤ ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ।
ਜੀ ਜੀ।
ਉਹ ਜਿਹੜੀ ਚੀਜ਼ ਆ ਤੁਹਾਡੇ ਵਿੱਚ ਆਈ, ਕਹਿੰਦੇ ਵੀ ਜਿਹੜੀ ਗਾਇਕੀ ਹੈ ਨਾ, ਜਦੋਂ ਇੱਕ ਪੀੜ੍ਹੀ ਦੇ ਵਿੱਚ ਜਾਂਦੀ ਹੈ ਤਾਂ ਫਿਰ ਅੱਗੇ ਪੀੜ੍ਹੀ ਦਰ ਪੀੜ੍ਹੀ ਖੂਨ ਦੇ ਵਿੱਚ ਆ ਜਾਂਦੀ ਹੈ।
ਜੀ ਜੀ ਜੀ।
ਸੱਚਾਈ ਹੈ?
ਬਿਲਕੁਲ ਬਿਲਕੁਲ ਰਾਈਟ ਜੀ।
ਜੀ। ਤੇ ਗਾਉਣਾ
ਕਿਉਂਕਿ ਮੇਰੇ ਫਾਦਰ ਸਾਹਿਬ ਤੋਂ ਵੈਸੇ ਤਾਂ ਅਸੀਂ ਤਿੰਨੇ ਬ੍ਰਦਰਾਂ ਸਾਰੇ ਗਾਉਂਦੇ ਰਹੇ, ਸਾਰੇ ਸਰਕਾਰੀ ਜੌਬ ਕਰਦੇ, ਮੈਂ ਵੀ ਖੁਦ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦਾ ਸੀ।
ਜੀ।
ਪਰ ਫਾਦਰ ਸਾਹਿਬ ਚਾਹੁੰਦੇ ਸੀਗੇ ਮੈਂ ਗਾਇਕੀ ਵੱਲ ਹੋਵਾਂ।
ਜੀ।
ਉਹਨਾਂ ਦੀ ਸਰੀਰ ਛੱਡਣ ਤੋਂ ਬਾਅਦ ਮੈਂ ਪ੍ਰੋਪਰ ਟਾਈਮ ਆਪਣਾ ਗਾਇਕੀ ਵੱਲ ਦਿੱਤਾ।
ਜੀ।
ਅੱਗੇ ਪੀੜ੍ਹੀ ਦਰ ਪੀੜ੍ਹੀ ਮੇਰੇ ਬੱਚੇ ਵੀ ਸਾਰੇ ਥਿਊਰੀ ਵੀ, ਪ੍ਰੈਕਟੀਕਲ ਵੀ, ਡਬਲ ਡਬਲ MA music ਦੀਆਂ ਕੀਤੀਆਂ ਬੱਚਿਆਂ ਨੇ। ਤੇ ਮੇਰੇ ਖਾਨਦਾਨ ਦੇ ਬੱਚੇ ਤਕਰੀਬਨ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿੰਨੇ ਕਿੰਨੇ ਬੱਚਿਆਂ ਦੇ ਵਰਲਡ ਸਟਾਰ ਬਣੇ ਹੋਏ ਨੇ।
ਜੀ।
ਚਾਹੇ ਉਹ ਮੈਂ ਕਿਹਦਾ ਕਿਹਦਾ ਜ਼ਿਕਰ ਕੀਤਾ, ਸਭ ਨੂੰ ਪਤਾ ਦੁਨੀਆ ਨੂੰ।
ਜੀ ਬਿਲਕੁਲ। ਸੋ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਉਣ ਤੋਂ ਪਹਿਲਾਂ ਮੈਂ ਚਾਹਾਂਗੀ ਇੱਕ ਗੀਤ ਹੋ ਜਾਏ ਤੁਹਾਡੀ ਪਸੰਦ ਦਾ।
ਜੀ। ਜੀ, ਮੈਂ ਜੋ ਚੈਨਲ ਦਾ ਨਾਂ ਹੈ ਰੌਣਕ ਪੰਜਾਬ ਦੀ, ਤੇ ਬੜਾ ਪੁਰਾਣਾ ਕਲਾਮ ਹੈ।
ਜੀ। ਜੀ।
ਮੇਰੇ ਫਾਦਰ ਸਾਹਿਬ ਦਾ ਵੀ ਗਾਇਆ, ਮੇਰਾ ਵੀ ਗਾਇਆ ਹੋਇਆ।
ਜੀ।
ਮੈਂ ਉਹੀ ਕਲਾਮ ਤੁਹਾਡੇ ਨਾਲ ਰੂਬਰੂ ਕਰ ਰਿਹਾ।
ਜੀ ਬਿਲਕੁਲ।
ਮੈਂ ਤੇ ਕੀਤੀ ਕੋਈ ਨਾ ਕਾਲ, ਖਬਰ ਕਿਉਂ ਹੋਇਆ ਕਿਰਪਾਲ। ਮੈਂ ਤੇ ਕੀਤੀ ਕੋਈ ਨਾ ਕਾਲ, ਖਬਰ ਕਿਉਂ ਹੋਇਆ ਕਿਰਪਾਲ। ਚਾ ਦਿੱਤਾ ਕੰਗਲੇ ਨੂੰ ਲਾਲ, ਆਖਾਂ ਹੋ ਕੇ ਮਾਲੋ ਮਾਲ। ਮੇਰੀ ਰੌਣਕ ਤੇਰੇ ਨਾਲ, ਮੇਰੀ ਰੌਣਕ ਤੇਰੇ ਨਾਲ, ਮੇਰੀ ਰੌਣਕ ਤੇਰੇ ਨਾਲ, ਮੇਰੀ ਰੌਣਕ ਤੇਰੇ ਨਾਲ।
ਕਿਆ ਬਾਤ ਹੈ! ਅੱਗੇ ਨਾ ਦੂਰੋਂ ਦੂਰੋਂ ਤੁਹਾਨੂੰ ਸੁਣਦੇ ਹੁੰਦੇ ਸੀ ਤੇ ਅੱਜ ਕੋਲ ਬਹਿ ਕੇ ਗੀਤ ਸੁਣ ਕੇ ਬੜਾ ਮਜ਼ਾ ਆਉਂਦਾ ਪਿਆ।
Thank you ਜੀ, ਮੈਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਅੱਜ ਰੂਬਰੂ, ਤੁਹਾਨੂੰ ਵੀ ਮਿਲਣ ਦਾ ਮੌਕਾ ਮਿਲਿਆ ਮੈਨੂੰ।
ਜੀ।
ਨਾਮ ਤੁਹਾਡਾ ਬਹੁਤ ਸੁਣਿਆ ਹੈ, ਚੈਨਲ ਦਾ ਵੀ ਨਾਮ ਬਹੁਤ ਸੁਣਿਆ ਹੈ, ਤੇ ਖੁਸ਼ਕਿਸਮਤੀ ਹੈ ਮੇਰੀ ਕਿ ਅੱਜ ਮੈਂ ਤੁਹਾਡੇ ਲਾਗੇ ਬੈਠੇ ਹਾਂ।
ਜੀ। ਜੀ।
ਜੀ।
ਜੀ, ਬਹੁਤ ਵਧੀਆ ਲੱਗਦਾ ਹੈ ਕਿਉਂਕਿ ਇੱਕ ਨਾ ਤੁਹਾਡਾ ਜਿਹੜਾ ਟ੍ਰੈਂਡ ਆ, ਤੁਹਾਡੇ ਪਰਿਵਾਰ ਦੇ ਵਿੱਚ ਜਿਹੜਾ ਟ੍ਰੈਂਡ ਆ ਗਾਉਣ ਦਾ, ਉਹ ਬਹਿ ਕੇ ਗਾਉਣ ਦਾ।
ਜੀ ਜੀ
ਮੈਂ ਜ਼ਿਆਦਾਤਰ ਜਿੰਨੇ ਵੀ ਵੇਖੇ ਆ, ਚਾਹੇ ਤੁਹਾਡੇ ਪਿਤਾ ਜੀ ਮਗਰ ਅਲੀ ਦੀਵਾਨਾ ਜੀ ਸਨ, ਚਾਹੇ ਤੁਸੀਂ ਹੋ, ਤੁਹਾਡੇ ਭਰਾ ਨੇ ਜਾਂ ਪਰਿਵਾਰ ਦੇ ਵਿੱਚ ਕੋਈ ਵੀ ਹੈ।
ਜੀ ਜੀ ਜੀ।
ਤੁਹਾਨੂੰ ਕੀ ਲੱਗਦਾ ਕਿ ਅੱਜ ਜਿਹੜੀ ਗਾਇਕੀ ਆ ਉਹ ਕਿੱਧਰ ਪਾਸੇ ਤੁਰੀ ਹੋਈ ਹੈ? ਜਿਹੜਾ ਦੌੜ ਭੱਜ ਲਾ ਕੇ ਕਹਿੰਦੇ ਵੀ ਸਟੇਜ ਤੇ ਟਪੂਸੀਆਂ ਮਾਰ ਮਾਰ ਕੇ ਗਾਉਣਾ ਇੱਕ ਨਵਾਂ ਟ੍ਰੈਂਡ ਚੱਲਦਾ ਪਿਆ। ਤੁਹਾਨੂੰ ਕੀ ਲੱਗਦਾ ਕਿ ਗਾਇਕੀ ਅਸਲ ਦੇ ਵਿੱਚ ਕੀ ਹੈ?
ਐਕਚੁਅਲੀ ਗਾਇਕੀ ਤਾਂ ਗਾਇਕੀ ਹੈ, ਪਰ ਬਜ਼ੁਰਗਾਂ ਨੇ ਫਰਮਾਇਆ ਕਿ ਤੂੰ ਵੀ ਬਦਲ ਜ਼ਫਰ ਕੇ ਜ਼ਮਾਨਾ ਬਦਲ ਗਿਆ।
ਹੂੰ।
ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ, ਸਾਨੂੰ ਵੀ ਕਮਰਸ਼ੀਅਲ ਹੋਣਾ ਪੈਂਦਾ।
ਹੂੰ। ਹੂੰ।
ਹੁਣ ਤੱਕ ਅਸੀਂ ਬੈਠ ਕੇ ਗਾਉਂਦੇ ਆਏ ਹਾਂ, ਪਰ ਜ਼ਮਾਨੇ ਦੇ ਹਿਸਾਬ ਨਾਲ ਹੁਣ ਸਾਨੂੰ ਵੀ ਸਟੈਂਡਿੰਗ ਪੋਜੀਸ਼ਨ 'ਚ ਆਉਣਾ ਪੈਂਦਾ, ਜੋ ਲੋਕ ਚਾਹ ਰਹੇ ਨੇ।
ਜੀ। ਜੀ। ਹੂੰ।
ਪਰ ਮੈਂ ਹਜੇ ਵੀ ਆਪਣੇ ਵੱਲੋਂ ਕੋਸ਼ਿਸ਼ ਕਰਦਾ, ਬੇਸ਼ੱਕ ਮੈਂ ਖੜਾ ਹੋ ਕੇ ਵੀ ਗਾਉਣਾ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੂੰ। ਜੀ।
ਮੈਂ ਆਡੀਅੰਸ ਨੂੰ ਨਾਲ ਲੈ ਕੇ ਚੱਲਦਾ ਕਿ ਆਡੀਅੰਸ ਕਿਸ ਕਿਸ ਤਰ੍ਹਾਂ ਖੁਸ਼ ਹੁੰਦੀ ਹੈ, ਕਿਉਂਕਿ ਗੱਲ ਤਾਂ ਆਡੀਅੰਸ ਨੂੰ ਖੁਸ਼ ਕਰਨ ਦੀ ਹੁੰਦੀ ਹੈ, ਉਹਦਾ ਇੱਕੋ ਇੱਕ ਮਕਸਦ ਹੁੰਦਾ।
ਹੂੰ। ਜੀ। ਜੀ।
ਪਰ ਮੈਂ ਕਲਾਮ ਜਿਹੜੇ ਹੁੰਦੇ ਨੇ ਮੇਰੇ, ਉਹ ਰੂਹਾਨੀਅਤ ਵਾਲੇ ਹੁੰਦੇ ਨੇ ਸਾਰੇ।
ਹੂੰ।
ਇਹ ਮੇਰੇ 'ਚ ਖਾਸੀਅਤ ਹੈ ਕਹਿ ਲਓ ਜਾਂ ਮੇਰੀ ਕਮੀ ਕਹਿ ਲਓ ਕਿ ਮੈਂ ਕਲਾਮ ਜਿਹੜੇ ਗਾਉਣਾ ਉਹ ਰੱਬ ਦੇ ਨਾਲ ਜੁੜੇ ਹੋਏ ਸੂਫੀ ਕਲਾਮ ਹੀ ਹੁੰਦੇ ਨੇ ਬੇਸ਼ੱਕ, ਪਰ ਉਹਨਾਂ ਨੂੰ ਅੱਜ ਦੀ ਤਰੀਕੇ ਦੇ ਨਾਲ, ਅੱਜ ਦੇ ਢੰਗ ਦੇ ਨਾਲ ਉਹਨਾਂ ਨੂੰ ਇਸਤੇਮਾਲ ਕਰ ਰਹੇ ਹਾਂ ਅਸੀਂ ਆਪਣੀ ਗਾਇਕੀ ਦੇ ਹਿਸਾਬ ਨਾਲ।
ਹੂੰ। ਜੀ। ਹੂੰ। ਜੀ। ਜੀ ਬਿਲਕੁਲ। ਅੱਜ ਨਾ ਲੋਕ ਜਿਹੜਾ ਵੈ ਉਹ ਅਸੀਂ ਵੇਖਦੇ ਹਾਂ ਵੀ ਪੁਰਾਣੇ ਸਮਿਆਂ ਦੇ ਵਿੱਚ ਕਲਾਮ ਜਿਹੜੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਸੁਣਦੇ ਹੁੰਦੇ ਸੀ, ਕਿਉਂਕਿ ਜ਼ਿਆਦਾ ਉਹ ਸੁਣੇ ਜਾਂਦੇ ਹੁੰਦੇ ਸੀ।
ਜੀ ਜੀ
ਅੱਜ ਦੌਰ ਬਦਲਦਾ ਪਿਆ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ।
ਜੀ ਜੀ।
ਤੁਹਾਨੂੰ ਕੀ ਲੱਗਦਾ ਅੱਜ ਲੋਕਾਂ ਦੀ ਪਹਿਲੀ ਪਸੰਦ ਕੀ ਹੈ? ਕੀ ਉਹ ਕਲਾਮ ਨੂੰ ਉਸ ਤਰੀਕੇ ਨਾਲ ਪਸੰਦ ਕੀਤਾ ਜਾਂਦਾ ਜਿੱਦਾਂ ਪਹਿਲਾਂ ਲੋਕ ਪਸੰਦ ਕਰਦੇ ਸੀ, ਜਾਂ ਕੁਝ ਬਦਲਾਅ ਹੋਰ ਆ ਚੁੱਕਾ ਤੇ ਉਸ ਚੀਜ਼ ਨੂੰ ਘੱਟ ਪਸੰਦ ਕਰਦੇ ਨੇ?
ਨਹੀਂ, ਕਲਾਮ ਹਮੇਸ਼ਾ ਕਦੇ ਨਵਾਂ ਪੁਰਾਣਾ ਨਹੀਂ ਹੁੰਦਾ, ਕਲਾਮ ਹਮੇਸ਼ਾ ਕਲਾਮ ਹੀ ਹੁੰਦਾ।
ਜੀ। ਨਹੀਂ, ਲੋਕਾਂ ਦੀ ਪਸੰਦ।
ਲੋਕਾਂ ਦੀ ਪਸੰਦ ਇਹ ਹੋ ਗਈ ਕਿ ਲੋਕ ਜਿਹੜੇ ਨੇ ਅੱਜ ਕੱਲ੍ਹ ਸ਼ੋਸ਼ਾ ਜ਼ਿਆਦਾ ਦੇਖ ਰਹੇ ਨੇ, ਉਹਨੂੰ ਜੋ ਕਲਾਮ ਦੇ ਵਿੱਚ ਜੋ ਲਫ਼ਜ਼ ਤਲਫ਼ਜ਼ ਹੈ ਉਹਨੂੰ ਇਸਤੇਮਾਲ ਇੰਪਲੀਮੈਂਟ ਨਹੀਂ ਕਰਦੇ ਹੈਗੇ।
ਜੀ। ਜੀ ਜੀ, ਬਿਲਕੁਲ ਬਿਲਕੁਲ।
ਸਿਰਫ ਕੰਨ ਰਸ ਤੱਕ ਹੈ, ਕੰਨ ਸੁਣਿਆ ਤੇ ਉੱਪਰ ਦੀ ਕੱਢਤਾ, ਬਸ ਇਹ ਮਕਸਦ ਲੋਕਾਂ ਦਾ ਚੱਲ ਰਿਹਾ ਜੀ।
ਹੂੰ। ਜੀ ਜੀ ਬਿਲਕੁਲ। ਅੱਛਾ, ਪੁਲਿਸ ਦੇ ਵਿੱਚ ਨੌਕਰੀ ਕਰਨਾ ਤੇ ਇੱਧਰ ਗਾਇਕੀ ਵੱਲ ਕਰਨਾ, ਮੈਨੇਜ ਕਿਵੇਂ ਕੀਤਾ ਦੋਨਾਂ ਚੀਜ਼ਾਂ ਨੂੰ?
ਜੀ ਜੀ। ਨਹੀਂ, ਬਹੁਤ ਅੱਛਾ ਕੀਤਾ ਦਾਤਾ ਦੇ ਕਰਮ ਦੇ ਨਾਲ। ਮੈਂ ਜੌਬ ਵੀ ਅੱਛੀ ਕੀਤੀ, ਅੱਛੀ ਪੋਸਟ 'ਤੇ ਵੀ ਰਿਹਾ, ਅੱਛੇ ਅੱਛੇ ਬੰਦਿਆਂ ਨਾਲ ਵੀ ਕੰਮ ਕੀਤਾ।
ਹਾਂ। ਜੀ।
ਪਰ ਫਾਦਰ ਸਾਹਿਬ ਦੇ ਡੈਥ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਮੈਨੂੰ ਸੈਕਟਰੀਏਟ ਦੇ ਵਿੱਚ ਖੜ੍ਹੇ ਇੱਕ ਗੁਰੂ ਗ੍ਰੰਥ ਸਾਹਿਬ ਦਾ ਸ਼ਲੋਕ ਸੁਣਾਇਆ। ਮੈਨੂੰ ਕਹਿੰਦੇ, ਜਿਸ ਕੋ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਜਿਹਨੂੰ ਸੱਚੇ ਪਾਤਸ਼ਾਹ ਬਖਸ਼ ਲੇ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ, ਤੂੰ ਇਹਦਾ ਹੋ ਕੇ ਦੇਖ ਤਾਂ ਸਹੀ।
ਹੂੰ ਹੂੰ। ਜੀ। ਹੂੰ।
ਤੂੰ ਕਹਿਣ ਲੱਗੇ ਫਾਦਰ ਸਾਹਿਬ ਕਿ ਤੂੰ ਪੜ੍ਹਿਆ ਲਿਖਿਆ ਹੈਗਾ, ਆਵਾਜ਼ ਕਲਾਮ ਤੇਰਾ ਅੱਛਾ, ਕਿਉਂਕਿ ਪਹਿਲਾਂ ਮੈਂ ਬੈਠ ਕੇ ਗਜ਼ਲਾਂ ਕਾਫੀਆਂ ਹੀ ਗਾਉਂਦਾ ਸੀ, ਕਮਰਸ਼ੀਅਲ ਨਹੀਂ ਗਾਉਂਦਾ ਸੀ।
ਜੀ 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 ਜੀ।
ਪਰ ਨੈਕਸਟ ਦੂਸਰੇ ਦਿਨ ਉਹਨਾਂ ਨੇ ਸ਼ਹਾਦਤ ਪਾਈ ਅਤੇ ਫਿਰ ਮੈਂ ਇਹਨੂੰ ਪ੍ਰੋਪਰ ਢੰਗ ਨਾਲ ਬਕਾਇਦਾ ਗਾਇਕੀ ਨੂੰ ਅੱਗੇ ਲੈ ਕੇ ਤੁਰਿਆ ਜੀ।
ਹੂੰ ਹੂੰ ਹੂੰ। ਕਹਿ ਸਕਦੇ ਹਾਂ ਕਿ ਪਿਤਾ ਜੀ ਦੀ ਜਿਹੜੀ ਇਹ ਦੇਣ ਆ, ਪਿਤਾ ਜੀ ਨੇ ਜੋ ਇਹ ਦਿੱਤਾ, ਤੁਹਾਨੂੰ ਨਹੀਂ ਲੱਗਾ ਕਿ ਇੱਕ ਵਾਰੀ ਕਿ ਜਦੋਂ ਪਿਤਾ ਜੀ ਨੇ ਪਹਿਲਾਂ ਮੈਨੂੰ ਕਿਹਾ ਸੀ ਮੈਂ ਉਦੋਂ ਹੀ ਸ਼ੁਰੂ ਕਰ ਲੈਂਦਾ ਇਸ ਚੀਜ਼ ਨੂੰ, ਮਨ ਦੇ ਵਿੱਚ ਆਇਆ ਕਦੀ?
ਬਿਲਕੁਲ। ਨਹੀਂ, ਬੜਾ ਮਨ 'ਚ ਆਇਆ ਕਿ ਉਦੋਂ ਕਰਨਾ ਚਾਹੀਦਾ ਸੀ ਉਹਨੂੰ, ਉਹਨਾਂ ਦੇ ਹੁੰਦੇ ਹੁੰਦੇ ਚਾਹੁੰਦੇ ਸੀ।
ਜੀ
ਪਰ ਜੋ ਉਹਨਾਂ ਨੇ ਆਖਰੀ ਟਾਈਮ ਮੇਰੇ ਨਾਲ ਗੱਲਾਂ ਕੀਤੀਆਂ ਉਹ ਮੈਂ ਤਾਂ ਜ਼ਿੰਦਗੀ ਨਹੀਂ ਭੁੱਲ ਸਕਦਾ।
ਜੀ।
ਅੱਜ ਵੀ ਜੋ ਕੁਛ ਵੀ ਹੈ ਉਹਨਾਂ ਦੀ ਦੇਣ ਹੈ, ਉਹਨਾਂ ਦੀ ਬਦੌਲਤ ਹੈ ਮੈਨੂੰ ਜੋ ਮਿਲਿਆ।
ਹੂੰ ਹੂੰ। ਜੀ ਜੀ ਬਿਲਕੁਲ। ਅੱਜ ਨਾ ਇੱਕ ਦੌਰ ਚੱਲਦਾ, ਦੌੜ ਭੱਜ ਦਾ ਦੌਰ ਆ, ਔਰ ਮੈਨੂੰ ਲੱਗਦਾ ਸ਼ੌਕਤ ਜੀ ਸਾਰੇ ਕਹਿੰਦੇ ਵੀ ਅਸੀਂ ਅੱਗੇ ਨਿਕਲ ਜਾਈਏ, ਚਾਹੇ ਉਹ ਗਾਇਕੀ ਦਾ ਖੇਤਰ ਆ, ਚਾਹੇ ਉਹ ਜਿਹੜਾ ਮਰਜ਼ੀ ਖੇਤਰ ਆ।
ਜੀ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਦੌੜ ਜਿਹੜੀ ਲੱਗੀ ਅੱਗੇ ਵਧਣ ਦੀ, ਉਦੋਂ ਪਿੱਛੇ ਲੋਕ ਜਿਹੜੇ ਨੇ ਅੱਗੇ ਭੱਜਦੇ ਭੱਜਦੇ ਕਿਤੇ ਰਿਆਜ਼ ਨੂੰ ਪਿੱਛੇ ਤਾਂ ਨਹੀਂ ਛੱਡੀ ਜਾਂਦੇ ਪਏ?
ਨਹੀਂ, ਰਿਆਜ਼ ਤਾਂ ਮੈਂ ਸੋਚਦਾ ਜਿੱਥੇ ਤੱਕ ਮੈਂ ਹੁਣ ਤੱਕ ਮਿਲਦਾ ਆਰਟਿਸਟਾਂ ਨੂੰ, ਰਿਆਜ਼ ਤਾਂ ਮੈਂ ਸਮਝਦਾ ਕਿ ਉਹ ਕਰਦੇ ਹੀ ਨਹੀਂ ਹੈਗੇ ਬਸ।
ਜੀ। ਹੂੰ, ਬਿਲਕੁਲ।
ਰਿਆਜ਼ ਨਹੀਂ ਕਰਦੇ। ਸਭ ਨੇ ਜਿਸ ਤਰ੍ਹਾਂ ਤੁਸੀਂ ਕੀਤਾ ਵੀ ਦੌੜ ਲੱਗੀ ਵੀ ਹੈ ਕਿ ਅਸੀਂ ਰਾਤੋਂ ਰਾਤ ਸਟਾਰ ਬਣ ਜਾਈਏ।
ਹੂੰ।
ਮੈਨੂੰ ਯਾਦ ਹੈ ਜਦੋਂ ਮੇਰਾ ਬੱਚਾ ਕਮਲ ਦੀਵਾਨਾ, ਕਮਲ ਖਾਂ ਵਰਲਡ ਸਟਾਰ ਬਣਿਆ ਤਾਂ ਬੜੇ ਲੋਕਾਂ ਦੇ ਮੈਨੂੰ ਮੈਸੇਜ ਆਏ, ਫੋਨ ਆਏ ਕਿ ਸਾਨੂੰ ਵੀ ਉਹਦੇ ਵਰਗਾ ਬਣਾ ਦਿਓ, ਉਸ ਤਰ੍ਹਾਂ ਦਾ ਬਣਾ ਦਿਓ।
ਜੀ ਜੀ।
ਤਾਂ ਮੈਂ ਇੱਕੋ ਗੱਲ ਕਹੀ, ਮੈਂ ਬੇਟਾ ਉਹਦੇ ਪਿੱਛੇ ਬਹੁਤ ਰਿਆਜ਼ ਹੈ। ਉਹ 10-12 ਸਾਲ ਰਹਿ ਕੇ, ਹਲਕੇ ਉਹ 4-5 ਸਾਲਾਂ ਤੋਂ ਗਾਣ ਲੱਗ ਗਿਆ ਸੀਗਾ।
ਹੂੰ। ਜੀ
ਬੜੇ ਬੜੇ ਲੋਕਾਂ ਨੇ ਮੈਨੂੰ ਕਿਹਾ ਵੀ ਇਹਨੂੰ ਅਸੀਂ ਕੈਸਟ ਕਰਦੇ ਹਾਂ, ਅਸੀਂ ਕਰਦੇ।
ਜੀ।
ਮੈਂ ਨਹੀਂ ਕਿਹਾ, ਨਹੀਂ, ਮੈਂ ਉਹਨੂੰ ਕੈਸਟ ਤੱਕ ਲੈ ਕੇ ਹੀ ਨਹੀਂ ਗਿਆ।
ਜੀ ਜੀ
ਪਰ ਜਦੋਂ ਪ੍ਰੋਪਰ ਉਹ ਇਸ ਫੀਲਡ ਤੱਕ ਆ ਗਿਆ, ਕੈਸਟ ਕਰਾਉਣ ਜੋਗਾ ਹੋ ਗਿਆ, ਫਿਰ ਉਹਨੂੰ ਕੰਪੀਟੀਸ਼ਨ ਅਸੀਂ ਲੜਾਏ।
ਜੀ। ਜੀ।
ਉਹ ਆਵਾਜ਼ ਪੰਜਾਬ ਦੀ ਵੀ ਬਣਿਆ ਤੇ ਸਾਰੇਗਾਮਾ ਪਾ ਦਾ ਵੀ ਵਿਨਰ ਬਣਿਆ।
ਹੂੰ। ਜੀ।
ਤੁਸੀਂ ਦੇਖ ਰਹੇ ਹੋ ਅੱਜ ਉਹਦਾ ਬਾਲੀਵੁੱਡ 'ਚ ਨਾਂ ਹੈ।
ਬਿਲਕੁਲ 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 ਬਿਲਕੁਲ।
ਰਿਆਜ਼ ਤਾਂ ਇੱਕ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਸਾਨੂੰ ਬੱਚੇ ਪੁੱਛਦੇ ਨੇ, ਅਸੀਂ ਕੰਟੀਨਿਊਸ ਗਾਉਂਦੇ ਹਾਂ ਦਾਤਾ ਦੇ ਕਰਮ ਦੇ ਨਾਲ 3-3 4-4 ਘੰਟੇ ਇੱਕ ਦਿਨ 'ਚ, ਤਿੰਨ ਤਿੰਨ ਪ੍ਰੋਗਰਾਮ, ਚਾਰ ਚਾਰ ਵੀ ਪ੍ਰੋਗਰਾਮ ਹੁੰਦੇ ਨੇ।
ਹੂੰ। ਜੀ। ਜੀ ਬਿਲਕੁਲ।
ਨਵੇਂ ਬੱਚੇ ਪੁੱਛਦੇ ਨੇ ਕਿ ਗੁਰੂ ਜੀ, ਇਹ ਤੁਹਾਡਾ ਗਲਾ ਨਹੀਂ ਖਰਾਬ ਹੁੰਦਾ, ਤੁਹਾਡਾ ਆਵਾਜ਼ ਨਹੀਂ ਬੈਠਦਾ?
ਹਾਂ।
ਸਰੀਰ ਹੈ, ਹੋ ਜਾਂਦਾ, ਪਰ ਸਾਡੀ ਮਿਹਨਤ ਕੀਤੀ ਵੀ ਹੈ, ਅਸੀਂ ਉਹਨੂੰ ਉਸ ਤਰ੍ਹਾਂ ਹੀ ਇਸਤੇਮਾਲ ਕਰ ਲਿਆ, ਢੰਗ ਨਾਲ, ਤਰੀਕੇ ਨਾਲ ਗਾ ਲੈਂਦੇ ਹਾਂ।
ਬਿਲਕੁਲ। ਹਾਂ ਹਾਂ। ਜੀ ਬਿਲਕੁਲ। ਜੀ।
ਕਿਉਂਕਿ ਜੇ ਰਿਆਜ਼ ਕੀਤਾ ਹੋਇਆ, ਮੈਂ ਸਮਝਦਾ ਕਿ ਫਿਰ ਨਾ ਤੁਹਾਡੀ ਆਵਾਜ਼ ਖਰਾਬ ਹੋਏਗੀ। ਮੈਂ ਕਦੇ ਪਰਹੇਜ਼ ਨਹੀਂ ਕਰਦਾ। ਮੈਂ ਕਈ ਦਫਾ ਚਾਰ ਚਾਰ ਪਲੇਟਾਂ ਟਿੱਕੀਆਂ ਦੀਆਂ ਖਾ ਕੇ ਸਟੇਜ ਤੇ ਚਲੇ ਜਾਂਦਾ ਗਾਉਣ ਵਾਸਤੇ, ਬਰਗਰ ਖਾ ਕੇ।
ਜੀ। <laughs> ਹਾਂ। <laughs> ਹਾਂ।
ਰਾਤੀ ਵੀ ਨਕੋਦਰ ਮੇਰਾ ਪ੍ਰੋਗਰਾਮ ਸੀ, ਮੈਂ ਦੋ ਬਰਗਰ ਮੰਗਾਏ, ਮੈਨੂੰ ਭੁੱਖ ਲੱਗੀ, ਗੱਡੀ 'ਚ ਬੈਠੇ ਬੈਠੇ ਏਸੀ ਚਲਾਇਆ, ਮੈਂ ਕਿਹਾ ਯਾਰ ਮੈਨੂੰ ਭੁੱਖ ਲੱਗੀ, ਬਰਗਰ ਲੈ ਕੇ ਆਓ।
<laughs> ਹਾਂ। <laughs> ਹਾਂ।
ਫਿਰ ਉਸ ਤੋਂ ਬਾਅਦ ਮੈਂ ਪਰਫਾਰਮੈਂਸ ਕੀਤੀ। ਤੋ ਇਹ ਸਾਡੀ ਰਿਆਜ਼ ਬੋਲਦਾ, ਸਾਡਾ ਮਿਹਨਤ ਬੋਲਦੀ ਹੈ।
ਹਾਂ, ਨਾਲੇ ਉਹ ਖੂਨ ਦੇ ਵਿੱਚ ਵੜ ਚੁੱਕੇ ਨਾ ਬਰਗਰ ਸਾਰੇ, ਕਿ ਆਦਤ ਪੈ ਚੁੱਕੀ ਖਾਣ ਦੀ।
ਜੀ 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 ਜੀ
<laughs> ਤੁਸੀਂ ਕਿਹਾ ਕਿ ਸਾਡੇ ਜਿਹੜੇ ਬੱਚੇ ਨੇ ਜਾਂ ਜਿਹੜੇ ਨੌਜਵਾਨ ਨੇ, ਪੁੱਛਦੇ ਨੇ ਕਿ ਰਿਆਜ਼ ਜਿਹੜਾ ਕਿੱਦਾਂ ਕੀਤਾ ਜਾਵੇ ਜਾਂ ਕਿੱਦਾਂ ਅੱਗੇ ਵਧਿਆ ਜਾਵੇ। ਮੈਨੂੰ ਲੱਗਦਾ ਹੈ ਕਿ ਅੱਜ ਦੇ ਜਿਹੜੇ ਬੱਚੇ ਆ, ਉਹ ਅੱਗੇ ਤਾਂ ਵਧਣਾ ਚਾਹੁੰਦੇ ਨੇ, ਪਰ ਬਿਨਾਂ ਰਿਆਜ਼ ਤੋਂ ਅੱਗੇ ਵਧਣਾ ਚਾਹੁੰਦੇ ਨੇ, ਮਿਹਨਤ ਨਹੀਂ ਕਰਨਾ ਚਾਹੁੰਦੇ।
ਬਿਲਕੁਲ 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 ਤੁਹਾਡੇ ਨਾਲ ਮਿਹਨਤ ਨਹੀਂ ਕਰੋ, ਰਾਤੋਂ ਰਾਤ ਸਟਾਰ ਬਣਨਾ ਚਾਹੁੰਦੇ ਨੇ ਕਿ ਮੇਰੇ ਕੋਲ ਵੱਡੀਆਂ ਵੱਡੀਆਂ ਫੋਰਚੂਨਰਾਂ ਗੱਡੀਆਂ ਹੋਣ, ਲੈਂਡ ਕਰੂਜ਼ਰਾਂ ਗੱਡੀਆਂ ਹੋਣ, ਮੇਰਾ ਵੱਡਾ ਨਾਮ ਹੋਵੇ, ਵੱਡਾ ਮਕਾਮ ਹੋਵੇ।
ਮਿਹਨਤ, ਹਾਂ, ਰਾਤੋਂ ਰਾਤ ਸਟਾਰ। ਹੂੰ। ਹੂੰ। ਜੀ। ਜੀ।
ਕਿਉਂਕਿ ਸੋਸ਼ਲ ਮੀਡੀਆ ਅੱਜ ਕੱਲ੍ਹ ਭਾਰੀ ਹੋ ਚੁੱਕਿਆ।
ਭਾਰੀ ਹੋ ਚੁੱਕਾ ਹੈ। ਜੀ।
ਐਸੇ ਐਸੇ ਕਲਾਕਾਰ ਨੇ, ਜੇ ਉਹਨਾਂ ਨੂੰ ਸੁਣਦੇ ਆ ਬੈਠ ਕੇ ਤਾਂ ਵਿਚਾਰੇ ਨੂੰ ਆ ਵੀ ਨਹੀਂ ਕਹਿਣਾ ਆ ਰਿਹਾ, ਪਰ ਜਦੋਂ ਫੇਸਬੁੱਕ ਤੇ ਦੇਖਦੇ ਆ ਉਹਨਾਂ ਦਾ ਇੰਨਾ ਨਾਂ ਹੁੰਦਾ, ਅਸੀਂ ਹੈਰਾਨ ਹੋ ਜਾਂਦੇ ਹਾਂ।
ਹੂੰ। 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 ਜੀ। ਜੀ ਜੀ ਬਿਲਕੁਲ।
ਅਸੀਂ ਉਹਨਾਂ ਦੇ ਹੱਕ 'ਚ ਵੀ ਦੁਆ ਕਰੇ, ਦਾਤਾ ਇਹਨਾਂ ਨੂੰ ਹੋਰ ਸੁਰ ਦੀ ਸੋਝੀ ਦੇ, ਲੈ ਦੀ ਬਰਕਤ ਪਾਵੇ, ਦਾਤਾ ਸੁਰ ਦੀ ਬਰਕਤ ਪਾਵੇ।
ਹਾਂ। ਜੀ।
ਅਸੀਂ ਤਾਂ ਦੁਆ ਹੀ ਕਰ ਸਕਦੇ ਹਾਂ ਉਹਨਾਂ ਵਾਸਤੇ, ਇਹ ਕਹਿ ਸਕਦੇ ਹਾਂ।
ਜੀ ਬਿਲਕੁਲ ਬਿਲਕੁਲ। ਜਦੋਂ ਤੁਸੀਂ ਆਪਣੀ ਨੌਕਰੀ ਕਰਦੇ ਸੀ, ਨੌਕਰੀ ਦੇ ਦੌਰਾਨ ਜਿਹੜਾ ਵੈ ਉਹ ਕਦੇ ਕਿਸੇ ਪੁਲਿਸ ਇੰਸਪੈਕਟਰ ਨੇ ਜਾਂ ਕਿਸੇ ਵੱਡੇ ਮੁਲਾਜ਼ਮ ਨੇ ਇੰਨੀ ਗੱਲ ਨਹੀਂ ਕਹੀ ਕਿ ਸ਼ੌਕਤ ਜੀ ਆਓ ਫਿਰ ਮਹਿਫਿਲ ਸਜਾਈਏ?
ਜੀ ਜੀ ਨਹੀਂ, ਬੜੀਆਂ ਮਹਿਫਲਾਂ ਸਜਾਈਆਂ ਮੈਂ ਤਕਰੀਬਨ, ਕਿਉਂਕਿ ਮੈਂ IAS ਅਫਸਰਾਂ ਨਾਲ ਹੀ ਜ਼ਿਆਦਾ ਰਿਹਾ, IPS ਅਫਸਰਾਂ ਨਾਲ ਰਿਹਾ।
<laughs> ਜੀ ਜੀ। ਜੀ।
ਉਹਨਾਂ ਦੇ ਨਿੱਜੀ ਫੈਮਿਲੀ ਜਿੰਨੇ ਫੰਕਸ਼ਨ ਹੁੰਦੇ ਤੇ ਮੈਂ ਬੜੇ ਅਟੈਂਡ ਕਰਦੇ ਰਿਹਾ।
ਜੀ।
ਜਿੰਨੇ ਵੀ ਘਰੇਲੂ ਮਹਿਫਲਾਂ ਲਾ ਲਾ ਕੇ ਅਸੀਂ ਉਹਨਾਂ ਦੇ ਫੰਕਸ਼ਨ ਕਰਦੇ ਰਹੇ ਹਾਂ, ਪਰਿਵਾਰਕ ਜਿੰਨੇ ਕੀ।
ਹੂੰ ਹੂੰ। ਜੀ।
ਇਸੇ ਕਰਕੇ ਮੇਰੀ ਅੱਜ ਰੈਪੂਟੇਸ਼ਨ ਹੈ ਦਾਤਾ ਦੇ ਕਰਮ ਦੇ ਨਾਲ।
ਜੀ।
ਉਹ ਜਿੰਨੇ ਵੀ ਸੀਨੀਅਰ ਅਫਸਰ ਨੇ, ਚਾਹੇ ਉਹ IAS ਅਫਸਰ ਨੇ, IPS ਅਫਸਰ ਨੇ, ਉਹਨਾਂ 'ਚ ਇਸੇ ਕਰਕੇ ਨਾਂ ਹੈ ਕਿ ਕਿਤਾ ਮੇਰੇ 'ਤੇ ਫੇਥ ਹੈ ਉਹਨਾਂ ਨੂੰ ਕਿ ਸਾਡਾ ਅੱਛਾ ਬੰਦਾ ਹੈ ਤੇ ਅੱਛੀ ਗਾਇਕੀ ਗਾਉਣ ਦੀ ਕੋਸ਼ਿਸ਼ ਕਰਦਾ।
ਜੀ। ਬਿਲਕੁਲ। ਜੀ ਬਿਲਕੁਲ। ਜੀ।
ਪਰ ਹੁਣ ਥੋੜ੍ਹਾ ਥੋੜ੍ਹਾ ਸਾਨੂੰ ਵੀ ਕਮਰਸ਼ੀਅਲ ਹੋਣਾ ਪੈ ਰਿਹਾ, ਪਰ ਹਜੇ ਵੀ ਮੈਂ ਗਾਇਕੀ ਨੂੰ ਜਿਹੜਾ ਹੈ ਉਹ ਪਹਿਲ ਦਿੰਦਾ ਜ਼ਿਆਦਾ।
ਜੀ ਬਿਲਕੁਲ।
ਦੀਵਾਨਾ ਸਾਹਿਬ ਕਹਿੰਦੇ ਨੇ ਕਿ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ।
ਜੀ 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 ਜੀ
ਗੁਰੂ ਆਪਣੇ ਪਿਤਾ ਜੀ ਨੂੰ ਹੀ ਮੰਨਦੇ ਹੋ ਜਾਂ ਕੁਝ ਹੋਰ?
ਮੈਂ ਤੁਹਾਡੀ ਗੱਲ ਕੱਟਦਾ ਨੀਤੂ ਜੀ, ਮੈਂ ਪ੍ਰੋਪਰ ਚੈਨਲ ਇੱਥੇ ਤੱਕ ਆਇਆ।
ਜੀ।
ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਮੇਰੇ ਫਾਦਰ ਸਾਹਿਬ ਹੈ ਜਨਾਬ ਮਗਰ ਅਲੀ ਦੀਵਾਨਾ ਜੀ, ਬਕਾਇਦਾ ਹਾਰਮੋਨੀਅਮ ਦੀ ਤਾਲੀਮ ਮੈਂ ਉਹਨਾਂ ਤੋਂ ਲਈ।
ਜੀ। ਜੀ।
ਗਾਣਾ ਤਾਂ ਸਿੱਖਦਾ ਹੀ ਕੋਈ ਘਰ ਦਾ ਘਰ 'ਚ ਸੀਗਾ, ਪਰ ਫਿਰ ਉਸ ਤੋਂ ਬਾਅਦ ਮੈਂ ਸਾਡੇ ਉਸਤਾਦ ਖਾਨ ਸਾਹਿਬ ਬਾਕਰ ਹੁਸੈਨ ਸਾਹਿਬ ਪਟਿਆਲਾ ਘਰਾਣਾ, ਜਿਹੜੇ ਖਾਨ ਸਾਹਿਬ ਆਸ਼ਕ ਅਲੀ, ਮੁਬਾਰਕ ਅਲੀ, ਫਤਿਹ ਅਲੀ, ਉਸ ਖਾਨਦਾਨ ਦੇ, ਮੈਂ ਉਹਨਾਂ ਤੋਂ ਬਕਾਇਦਾ ਕਲਾਸੀਕਲ ਮਿਊਜ਼ਿਕ ਦੀ ਤਾਲੀਮ ਲਈ।
ਬਿਲਕੁਲ। ਜੀ। ਜੀ। ਹਾਂ।
ਪ੍ਰੋਪਰ ਚੈਨਲ ਮੈਂ ਗਾਣਾ ਸਿੱਖਿਆ।
ਜੀ।
ਫਿਰ ਮੈਂ ਰਿਦਮ ਦੀ ਤਾਲੀਮ ਲਈ ਮੇਰੇ ਕਜ਼ਨ ਬ੍ਰਦਰ ਸਨ, ਮੇਰੇ ਹਮ ਨਾਮ ਸਨ, ਉਸਤਾਦ ਸ਼ੌਕਤ ਅਲੀ ਮਤੋਈ ਸਾਹਿਬ, ਮੈਂ ਬਕਾਇਦਾ ਢੋਲਕ ਤਬਲਾ ਉਹਨਾਂ ਤੋਂ ਸਿੱਖਿਆ, ਵਜਾਇਆ ਵੀ ਬੜੀ ਦੇਰ।
ਜੀ, ਕਿਆ ਬਾਤ ਹੈ। ਜੀ। ਜੀ।
ਫਿਰ ਮੈਂ ਕਵਾਲੀ ਦੇ ਉਸਤਾਦ ਜਨਾਬ ਕਰਾਮਤ ਫਕੀਰ ਸਾਹਿਬ,
ਹੂੰ।
ਉਹਨਾਂ ਤੋਂ ਮੈਂ ਕਵਾਲੀ ਦੀ ਤਾਲੀਮ ਲਈ।
ਹੂੰ।
ਸੋ ਮੈਂ ਪ੍ਰੋਪਰ ਚੈਨਲ ਸਿੱਖ ਕੇ ਮਾਸਟਰ ਆਇਆ, ਬਣਿਆ, ਇੱਦਾਂ ਹੀ ਇੱਕਦਮ ਨਹੀਂ ਆਇਆ।
ਹੂੰ। ਹਾਂ, ਮਤੋਈ ਸਾਹਿਬ ਦੇ ਤਾਂ ਕਿਆ ਕਹਿਣੇ ਆ ਉਹਨਾਂ ਦੇ, ਬਿਲਕੁਲ।
ਜੀ ਜੀ, ਮੇਰੇ ਸਕੇ ਮਾਮਾ ਜੀ ਦੇ ਬੇਟੇ ਵੀ ਸਨ ਉਹ, ਤੇ ਹੁਣ ਵੀ ਮੇਰਾ ਛੋਟਾ ਬ੍ਰਦਰ ਸਰਦਾਰ ਅਲੀ, ਉਹ ਅਸੀਂ ਕਿਉਂਕਿ ਇਹ ਸਾਡਾ ਹੀ ਆਪਣਾ ਪਟਿਆਲਾ ਘਰਾਣਾ ਹੈ।
ਜੀ ਜੀ। ਜੀ। ਜੀ ਜੀ ਜੀ।
ਉਹ ਵੈਸੇ ਵੀ ਮੇਰੇ ਗੁਰੂ ਭਾਈ ਵੀ ਸਨ, ਉਹ ਵੀ ਖਾਨ ਸਾਹਿਬ ਬਾਕਰ ਹੁਸੈਨ ਦੇ ਸ਼ਾਗਿਰਦ ਵੀ ਸਨ, ਸ਼ਾਹਪੁਰ ਸ਼ਾਹ ਕੋਟੀ ਹੋਏ, ਸਾਰਾ ਇਹ ਸਾਡਾ ਹੀ ਪਰਿਵਾਰ ਹੈ ਪਟਿਆਲਾ ਘਰਾਣਾ ਸਾਰਾ ਇਹ।
ਜੀ ਜੀ, ਬਿਲਕੁਲ ਬਿਲਕੁਲ। ਜੀ ਜੀ। ਜੀ ਜੀ, ਬਿਲਕੁਲ ਬਿਲਕੁਲ। ਬਹੁਤ ਵਧੀਆ ਕਿ ਅੱਜ ਉਸ ਘਰਾਣੇ ਦੇ ਨਾਲ ਮੈਂ ਅੱਜ ਉਸ ਘਰਾਣੇ ਦੇ ਸ਼ਹਿਰ ਦੇ ਵਿੱਚ ਵੀ ਪਹੁੰਚੀ ਹੋਈ ਹਾਂ।
ਜੀ, ਖੁਸ਼ਨਸੀਬੀ ਮੇਰੇ ਵਾਸਤੇ ਇਸ ਕਰਕੇ ਜ਼ਿਆਦਾ ਬਣਦਾ ਪਟਿਆਲਾ ਘਰਾਣਾ, ਕਿਉਂਕਿ ਮੈਂ ਜੰਮਿਆ ਪਲਿਆ ਪਟਿਆਲੇ ਦੇ ਵਿੱਚ ਆ, ਮੇਰੇ ਨਾਲ ਪਟਿਆਲਾ ਜੁੜਿਆ ਹੋਇਆ ਹੈ, ਤੇ ਮੈਂ ਪਟਿਆਲਾ ਘਰਾਣਾ ਤੇ ਦੁਆ ਕਰਦਾ ਕਿ ਦਾਤਾ ਮੈਂ ਇਸ ਘਰਾਣੇ ਨੂੰ ਸੰਭਾਲ ਸਕਾਂ।
ਬਿਲਕੁਲ। ਹਾਂ। ਜੀ ਜੀ। ਜੀ। ਹਾਂ।
ਅੱਜ ਵੀ ਕੋਸ਼ਿਸ਼ ਕਰਦਾ, ਮੇਰੀ ਅਕੈਡਮੀ ਹੈ ਪਟਿਆਲੇ ਦੇ ਵਿੱਚ ਦੀਵਾਨਾ ਸਕੂਲ ਮਿਊਜ਼ਿਕ ਦੇ ਨਾਂ ਦੇ ਨਾਲ, ਤੇ ਮੈਂ ਨਵੇਂ ਨਵੇਂ ਬੱਚਿਆਂ ਨੂੰ ਤਾਲੀਮ ਦੇ ਰਿਹਾ।
ਜੀ ਜੀ ਜੀ। ਹੂੰ ਹੂੰ ਹੂੰ। ਜੀ। ਹਾਂ ਹਾਂ।
ਮੇਰੀ ਅਕੈਡਮੀ ਦੇ ਖਾਸੀਅਤ ਇਹ ਹੈ ਕਿ ਥਿਊਰੀ ਤੇ ਪ੍ਰੈਕਟੀਕਲ ਦੋਨੋਂ ਮੈਂ ਕਰਵਾਉਣਾ। ਇਹ ਆਮ ਅਕੈਡਮੀਆਂ ਥਿਊਰੀ ਕਰਾ ਸਕਦੇ ਨੇ, ਪ੍ਰੈਕਟੀਕਲ ਨਹੀਂ, ਤਾਂ ਮੈਂ ਆਪਣੀ ਅਕੈਡਮੀ ਪ੍ਰੈਕਟੀਕਲ ਵੀ ਬੱਚਿਆਂ ਦੇ ਕਰਵਾਉਣਾ।
ਹਾਂ। ਜੀ।
ਜਿਹੜੇ ਮੇਰੀ ਅਕੈਡਮੀ ਤੋਂ ਪ੍ਰਮੋਟ ਹੋਏ ਨੇ ਬੱਚੇ, ਕਾਫੀ ਅੱਛੇ ਅੱਛੇ ਚੈਨਲਾਂ 'ਤੇ ਗਾਏ ਨੇ ਬੱਚੇ ਅੱਜ।
ਜੀ ਜੀ। ਜੀ ਜੀ। ਦੀਵਾਨਾ ਜੀ, ਤੁਹਾਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਛੋਟੇ ਸੀ, ਜਦੋਂ ਤੁਸੀਂ ਉਸ ਸਮੇਂ ਵਿੱਚ ਸੀ, ਜਦੋਂ ਇੱਕ ਉਹ ਉਮਰ ਦਾ ਸਮਾਂ ਸੀਗਾ ਜਦੋਂ ਬੰਦਾ ਟੀਨ ਏਜ ਦੇ ਵਿੱਚ ਹੁੰਦਾ ਹੈ, ਜਦੋਂ 14, 15, 16 ਸਾਲ, 18 ਸਾਲਾਂ ਵਿੱਚ ਹੁੰਦਾ, ਜੋ ਉਹ ਸਮਾਂ ਸੀ, ਉਸ ਸਮੇਂ ਦੇ ਵਿੱਚ ਜੋ ਤੁਹਾਡੇ ਵਿੱਚ ਸਿੱਖਣ ਦੀ ਲਲਕ ਸੀਗੀ, ਉਹ ਅੱਜ ਦੇ ਨੌਜਵਾਨਾਂ ਦੇ ਵਿੱਚ ਹੈਗੀ ਹੈ, ਮੰਨਦੇ ਹੋ ਇਸ ਨੂੰ ਕਿ ਨਹੀਂ?
ਜੀ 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 ਜੀ। ਨਹੀਂ, ਮੈਂ ਤੁਹਾਨੂੰ ਜ਼ਿਕਰ ਪਹਿਲਾਂ ਹੀ ਕੀਤਾ ਵੀ ਅੱਜ ਦੇ ਬੱਚਿਆਂ 'ਚ ਨਹੀਂ ਹੈਗੀ ਉਹਨਾਂ, ਕਿਉਂਕਿ ਅਸੀਂ ਫਾਦਰ ਸਾਹਿਬ ਸਾਡੇ ਜਦੋਂ ਵੀ ਬੈਠਦੇ ਘਰੇ ਸਾਨੂੰ ਜ਼ਰੂਰ ਨਾਲ ਬਿਠਾਉਂਦੇ।
ਹੂੰ। ਹੂੰ।
ਮੈਂ 5, 6, 7 ਸਾਲਾਂ ਦੀ ਅਸੀਂ ਬੈਠਣ ਲੱਗ ਗਏ ਸੀਗੇ।
ਜੀ।
ਘਰ ਦੇ ਵਿੱਚ ਮਾਹੌਲ ਜਿੱਦਾਂ ਦਾ ਹੋਵੇ ਬੰਦਾ ਉੱਦਾਂ ਹੀ ਸੁਣ ਸੁਣ ਕੇ ਢਲ ਜਾਂਦਾ ਹੈ, ਕਿਉਂਕਿ ਸਾਡੇ ਘਰ ਦੇ ਵਿੱਚ ਮਿਊਜ਼ਿਕ ਤੋਂ ਸਿਵਾਏ ਹੋਰ ਕੋਈ ਕੰਮ ਹੀ ਨਹੀਂ ਸੀ।
ਢਲ ਜਾਂਦਾ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ।
ਅੱਛਾ ਗਾਣਾ, ਅੱਛਾ ਸੁਣਨਾ, ਅੱਜ ਵੀ ਮੈਂ ਬੱਚਿਆਂ ਨੂੰ, ਨਵੇਂ ਬੱਚਿਆਂ ਨੂੰ ਇਹੀ ਕਹਿਣਾ, ਬੱਚੇ ਜੇ ਤੁਸੀਂ ਗਾਣਾ ਹੈ ਤਾਂ ਅੱਛਾ ਸੁਣੋ।
ਜੀ। ਜੀ।
ਅੱਛਾ ਸੁਣੋਗੇ ਤਾਂ ਅੱਛਾ ਗਾਓਗੇ।
ਜੀ।
ਜਿੱਦਾਂ ਦਾ ਸੁਣਾਂਗੇ ਉਦਾਂ ਦਾ ਹੀ ਉਸੇ ਮਾਹੌਲ 'ਚ ਤੁਸੀਂ ਢਲੋਗੇ। ਤੇ ਉਦੋਂ ਤੋਂ ਹੀ ਸਾਨੂੰ ਬੱਚਿਆਂ ਨੂੰ, ਛੋਟੇ ਜਿਹੇ ਬੱਚਿਆਂ ਨੂੰ, ਅਸੀਂ ਸਾਰੇ ਭਰਾਵਾਂ ਨੂੰ ਡੈਡੀ ਨੇ ਬਿਠਾਉਣਾ ਨਾਲ, ਕਿਸੇ ਨੂੰ ਕਹਿਣਾ ਤੂੰ ਤਬਲਾ ਵਜਾ, ਕਿਸੇ ਨੂੰ ਢੋਲਕ ਵਜਾ, ਕਿਸੇ ਨੂੰ ਹਾਰਮੋਨੀਅਮ ਵਜਾ।
ਜੀ।
ਤੇ ਇਦਾਂ ਹੀ ਅਸੀਂ ਕਰਦੇ ਕਰਦੇ ਅੱਗੇ ਵਧੇ।
ਦੀਵਾਨਾ ਸਾਹਿਬ, ਮੈਨੂੰ ਲੱਗਦਾ ਨਹੀਂ ਵੀ ਪਟਿਆਲਾ ਘਰਾਨਾ ਹੋਵੇ ਤੇ ਤੁਸੀਂ ਫਿਲਮਾਂ ਦੇ ਵਿੱਚ ਨਾ ਗਾਇਆ ਹੋਵੇ।
ਤੁਹਾਡੀ ਦੁਆ ਸਦਕਾ ਮੈਂ ਕਈ ਫਿਲਮਾਂ 'ਚ ਗਾ ਚੁੱਕਿਆ, ਬੈਕਗ੍ਰਾਉਂਡ ਬਹੁਤ ਅੱਛੇ ਚੈਨਲ ਤੇ, ਬੜੇ ਚੈਨਲ ਤੇ ਗਾਇਆ।
ਜੀ ਜੀ ਜੀ।
ਕਰਮ ਹੈ ਦਾਤੇ ਦਾ ਸਾਡੇ ਤੇ ਬਹੁਤ।
ਤੇ ਉਹ ਫਿਰ ਸੁਣਾਓਗੇ ਨਹੀਂ ਅੱਜ ਸਾਨੂੰ?
ਐਕਚੁਅਲੀ ਹੁਣ ਜ਼ਿਹਨ 'ਚ ਨਹੀਂ ਆ ਰਿਹਾ ਕਿਉਂਕਿ ਥੱਕੇ ਵੀ ਹਾਂ ਕਾਫੀ।
ਜੀ
ਇੱਕ ਬੜਾ ਮਕਬੂਲ ਮੇਰਾ ਕਲਾਮ ਹੈ, ਮੈਂ ਹੋਰ ਸੁਣਾਉਣਾ ਤੁਹਾਨੂੰ ਆਪਣੀ ਮਰਜ਼ੀ ਦਾ।
ਜੀ ਜੀ, ਬਿਲਕੁਲ ਬਿਲਕੁਲ।
ਪੱਤਰੀ ਖੋਲ ਕੇ ਦੱਸ ਵੇ ਪੰਡਤਾ, ਮੇਰੇ ਹੱਥ ਦੀਆਂ ਵਿੰਗੀਆਂ ਲੀਕਾਂ ਨੂੰ। ਇੱਕ ਵਿਰਹੋਂ ਦੀ ਮਾਰੀ ਮੇਰੀ ਭੈਣ ਦਰ ਦਰ ਫਿਰਦੀ ਹੈ, ਭਟਕਦੀ ਹੈ, ਕਿਉਂਕਿ ਅੱਜ ਦਾ ਇਨਸਾਨ ਸੁੱਖ ਵਾਸਤੇ ਫਿਰਦਾ ਹੈ,
ਹੂੰ ਜੀ।
ਦਾਤਾਂ ਵਾਸਤੇ ਫਿਰਦਾ, ਪਰ ਦਾਤੇ ਵਾਸਤੇ ਨਹੀਂ ਕਿਤੇ ਵੀ ਜਾਂਦਾ ਹੈਗਾ।
ਕਿਆ ਬਾਤ ਹੈ, ਕਿਆ ਬਾਤ ਹੈ।
ਹਰ ਜਗ੍ਹਾ ਜਾਂਦਾ, ਮੈਨੂੰ ਦੁੱਧ ਮਿਲ ਜੇ, ਧੀ ਮਿਲ ਜੇ, ਪੁੱਤ ਮਿਲ ਜੇ, ਕਾਰੋਬਾਰ ਮਿਲ ਜੇ, ਮੇਰਾ ਕੈਨੇਡਾ ਦਾ ਵੀਜ਼ਾ ਲੱਗ ਜੇ, ਆਸਟ੍ਰੇਲੀਆ ਦਾ ਲੱਗ ਜੇ, ਅਮਰੀਕਾ ਦਾ ਲੱਗ ਜੇ।
ਹੂੰ
ਪੱਤਰੀ ਖੋਲ ਕੇ ਦੱਸ ਵੇ ਪੰਡਤਾ, ਮੇਰੇ ਹੱਥ ਦੀਆਂ ਵਿੰਗੀਆਂ ਲੀਕਾਂ ਨੂੰ। ਉਹ ਕਹਿੰਦੀ ਹੈ, ਪੰਡਤ ਜੀ ਮੇਰੀ ਪੱਤਰੀ ਖੋਲ ਕੇ ਦੱਸੋ ਤਾਂ ਸਹੀ, ਮੇਰੇ ਕਰਮਾਂ ਦੇ ਵਿੱਚ, ਮੇਰੇ ਨਸੀਬਾਂ 'ਚ ਕਦੋਂ ਖੁਸ਼ੀਆਂ ਬਹਾਰਾਂ ਆਉਣਗੀਆਂ।
ਹੂੰ ਜੀ।
ਜੇ ਤੁਸੀਂ ਇਹ ਨਹੀਂ ਦੱਸ ਸਕਦੇ, ਕਮ ਸੇ ਕਮ ਇੰਨੀ ਦੱਸ ਦਿਓ ਕਿ ਮੈਂ ਹਜੇ ਦੁੱਖ ਹੋਰ ਕਿੰਨੇ ਕੁ ਭੋਗਣੇ ਨੇ, ਮੇਰੀ ਕਿਸਮਤ ਵਿੱਚ ਦੁੱਖ ਕਿੰਨੇ ਹੋਰ ਹਜੇ ਬਾਕੀ ਨੇ।
ਹੂੰ ਜੀ ਜੀ।
ਪੰਡਤਾ ਵੇ ਲੇਖ ਮੇਰੇ, ਪੰਡਤਾ ਵੇ ਲੇਖ ਮੇਰੇ, ਦੱਸ ਦੇ ਕੀ ਕਹਿੰਦੇ ਨੇ। ਪੰਡਤਾ ਵੇ ਲੇਖ ਮੇਰੇ, ਦੱਸ ਦੇ ਕੀ ਕਹਿੰਦੇ ਨੇ। ਸੁੱਖਾਂ ਵਾਲੀ ਗੱਲ ਛੱਡ, ਦੁੱਖ ਕਿੰਨੇ ਰਹਿੰਦੇ ਨੇ। ਪੰਡਤਾ ਵੇ ਲੇਖ ਮੇਰੇ।
ਸੱਚੋ ਸੱਚੀ ਗੱਲ ਦੱਸੀ ਨਾਲ ਤੂੰ ਈਮਾਨ ਦੇ, ਚੱਲਣੇ ਨੇ ਕਿੰਨੇ ਚਿਰ ਮੇਹਣੇ ਜਹਾਨ ਦੇ। ਸੱਚੋ ਸੱਚੀ ਗੱਲ ਦੱਸੀ ਨਾਲ ਤੂੰ ਈਮਾਨ ਦੇ, ਚੱਲਣੇ ਨੇ ਕਿੰਨੇ ਚਿਰ ਮੇਹਣੇ ਜਹਾਨ ਦੇ। ਆਪਣੇ ਤਾਂ ਹੁਣ ਵੀ, ਆਪਣੇ ਤਾਂ ਹੁਣ ਵੀ ਪਰਾਏ ਹੋ ਵੈਂਦੇ ਨੇ।
ਕਿਆ ਬਾਤ ਹੈ,
ਆਪਣੇ ਤਾਂ ਹੁਣ ਵੀ ਪਰਾਏ ਹੋ ਵੈਂਦੇ ਨੇ। ਸੁੱਖਾਂ ਵਾਲੀ ਗੱਲ ਛੱਡ ਦੁੱਖ ਕਿੰਨੇ ਰਹਿੰਦੇ ਨੇ, ਪੰਡਤਾ ਵੇ ਲੇਖ ਮੇਰੇ ਹੋ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਹੀ ਖੂਬ, ਬਹੁਤ ਹੀ ਬਾਕਮਾਲ।
ਕਿਉਂਕਿ ਇਹ ਮੈਨੂੰ ਤਾਂ ਅੱਛਾ ਲੱਗਦਾ ਹੈ, ਮੇਰੇ ਸਵਰਗਵਾਸੀ ਮਾਤਾ ਜੀ ਜਦੋਂ ਵੀ ਮੈਂ ਉਹਨਾਂ ਦੇ ਨੇੜੇ ਬੈਠਦਾ, ਮੈਨੂੰ ਇੱਕੋ ਗੱਲ ਕਹਿੰਦੇ, ਬੇਟਾ ਆਹ ਗੀਤ ਸੁਣਾ ਦੇ।
ਹੂੰ
ਇਹ ਮੇਰੇ ਰੋਮ ਰੋਮ ਚ ਰਚਿਆ ਹੋਇਆ, ਮੈਂ ਤਾਂ ਇਹ ਤੁਹਾਡੇ ਰੂਬਰੂ ਕੀਤਾ।
ਹੂੰ ਹੂੰ ਜੀ ਜੀ ਜੀ। ਅੱਛਾ, ਤੁਸੀਂ ਕਲਾਮ ਜਿਹੜੇ ਆ ਉਹ ਤਾਂ ਚਲੋ ਬਾਕਮਾਲ ਬੜੀਆਂ ਮਾਣਯੋਗ ਸ਼ਖਸੀਅਤਾਂ ਦੇ ਵੱਲੋਂ ਰਚੇ ਗਏ ਨੇ, ਲਿਖੇ ਗਏ ਨੇ। ਉਸ ਤੋਂ ਇਲਾਵਾ ਜੇ ਅਸੀਂ ਗੀਤਕਾਰਾਂ ਦੀ ਗੱਲ ਕਰੀਏ ਤਾਂ ਕਿਹੜੇ-ਕਿਹੜੇ ਗੀਤਕਾਰਾਂ ਦੇ ਗੀਤ ਹੁਣ ਤੱਕ ਗਾਏ ਨੇ ਜਾਂ ਚੰਗੇ ਲੱਗਦੇ ਨੇ ਤੁਹਾਨੂੰ?
ਗੀਤ ਤਕਰੀਬਨ ਪੁਰਾਣੇ ਰਾਈਟਰ ਵੀ ਬਹੁਤ ਅੱਛੇ ਅੱਛੇ ਲਿਖਦੇ ਸੀ ਸਾਰੇ ਬਾਖੂਬੀ।
ਜੀ ਜੀ,
ਮੈਂ ਕਿਹਦਾ ਕਿਹਦਾ ਜ਼ਿਕਰ ਕਰਦਾ ਹੁਣ, ਜੇ ਇੱਕ ਦਾ ਜੀ ਨਾਂ ਲਿਆ ਤੇ ਸਾਰੇ ਦੂਜੇ ਨਾਰਾਜ਼ ਹੋ ਸਕਦੇ ਨੇ।
ਬਿਲਕੁਲ।
ਬਾਖੂਬੀ, ਪਰ ਅੱਜ ਦੇ ਬੱਚੇ ਵੀ ਅੱਛਾ ਲਿਖ ਰਹੇ ਨੇ।
ਹੂੰ ਹੂੰ
ਪਰ ਮੈਂ ਜਿੱਥੇ ਤੱਕ ਸਮਝ ਰਿਹਾ ਕਿ ਅੱਜ ਦੇ ਬੱਚਿਆਂ ਦੇ ਵਿੱਚ ਜਿਹੜੇ ਨਵੇਂ ਨਵੇਂ, ਕਿਉਂਕਿ ਮੈਨੂੰ ਬਹੁਤ ਘੱਟ ਇੱਦਾਂ ਦੇ ਉਹ ਰਾਈਟਰ ਮਿਲ ਰਹੇ ਨੇ ਜਿਹੜੇ ਉਹ ਸੂਫੀਅਨ ਟੱਚ ਨੂੰ, ਜਿਹੜੇ ਰੂਹਾਨੀਅਤ ਟੱਚ ਨੂੰ ਜ਼ਿਕਰ ਕਰਦੇ ਨੇ।
ਹੂੰ ਹੂੰ ਜੀ
ਹਜੇ ਮੈਨੂੰ ਪਿਛਲੇ ਦਿਨੇ ਮਿਲਿਆ ਲੱਕੀ ਨੂਰ ਅੰਮ੍ਰਿਤਸਰ ਤੋਂ, ਬਹੁਤ ਅੱਛਾ ਲਿਖਿਆ, ਉਹਦੇ ਕਲਾਮ ਕਾਫੀ ਗਾਏ ਨੇ।
ਜੀ, ਹਾਂ, ਅੰਮ੍ਰਿਤਸਰ ਤੋਂ, ਬਿਲਕੁਲ। ਹੂੰ ਹੂੰ
ਮੇਰਾ ਭਤੀਜਾ ਹੀ ਲੱਗਦਾ ਮੁੰਡਾ ਮੱਗਰ, ਮੱਗਰ ਅਲੀ ਤੇ ਸੁਰਿੰਦਰ, ਹਾਂ ਕੈਨੇਡਾ ਚਲੇ, ਕੈਨੇਡਾ ਰਿਹਾ ਸੁਰਿੰਦਰ ਖਾਨ ਉਹਨੇ ਤੇ ਕਮਲ ਨੇ।
ਜੀ, ਮੱਘਰ ਅਲੀ ਜੀ, ਜੀ, ਕੈਨੇਡਾ ਚਲੇ ਗਏ ਨੇ ਅੱਜ ਕੱਲ੍ਹ ਮੇਰੇ ਖਿਆਲ ਨਾਲ। ਜੀ ਜੀ ਜੀ, ਹਾਂ ਜੀ।
ਔਰ ਸਭ ਤੋਂ ਪਹਿਲਾਂ ਉਹਨਾਂ ਦਾ ਕਲਾਮ ਮੈਂ ਹੀ ਗਾਇਆ ਸੀ, ਮੈਂ ਤੇਰੇ ਵਿੱਚੋਂ ਰੱਬ ਤੱਕਿਆ।
ਹੂੰ ਕਿ ਇੱਦਾਂ ਨਹੀਂ, ਇੱਦਾਂ ਨਹੀਂ, <laughs> ਇੱਦਾਂ ਨਹੀਂ, ਗਾ ਕੇ ਸੁਣਾਓ ਤੇਰੇ ਵਿੱਚ ਰੱਬ ਤੱਕਿਆ।
ਫਿਰ ਮਨ ਦਾ
ਇੱਦਾਂ ਨਹੀਂ, ਕਿਉਂਕਿ ਮੈਂ ਤਾਂ ਸੁਣਿਆ ਹੋਇਆ, ਅਸੀਂ ਆਪਣੇ ਦਰਸ਼ਕਾਂ ਨੂੰ ਵੀ ਸੁਣਾਉਣਾ ਜਿਨ੍ਹਾਂ ਨੇ ਸੁਣਿਆ ਨਹੀਂ ਹੈ।
ਮੇਰੇ ਜ਼ੁਰਮਾਂ ਤੇ ਦਿੱਤੀਆਂ ਫੇਰ ਕਲਮਾਂ, ਮੇਰੇ ਪੀਰ ਨੇ ਕਰਮ ਕਮਾਲ ਕੀਤਾ। ਇਸ਼ਕ ਆਪਣੇ ਵਿੱਚ ਭਰਪੂਰ ਕਰਕੇ, ਜੋੜ ਜੋੜ ਕੇ ਆਪਣੇ ਨਾਲ ਕੀਤਾ।
ਵਾਹ ਵਾਹ,
ਇਹ ਤਾਂ ਮਿਹਰਬਾਨੀ ਮੇਰੇ ਪੀਰ ਦੀ ਏ, ਕਰਮ ਜੱਗ ਨਾਲੋਂ ਬੇਮਿਸਾਲ ਕੀਤਾ। ਕਰਕੇ ਇੱਕ ਨਜ਼ਰ ਯਾਰ ਕਰਮ ਵਾਲੀ, ਸ਼ੌਕਤ ਜਿਹਾਂ ਨੂੰ ਮਾਲੋ ਮਾਲ ਕੀਤਾ।
ਮਾਲ ਕੀਤਾ। ਵਾਹ ਜੀ ਵਾਹ,
ਮੈਂ ਤੇਰੇ ਵਿੱਚੋਂ ਰੱਬ ਤੱਕਿਆ, ਰੱਬ ਤੱਕਿਆ, ਮੈਂ ਤੇਰੇ ਵਿੱਚੋਂ ਰੱਬ ਤੱਕਿਆ, ਮੈਂ ਤੇਰੇ ਵਿੱਚੋਂ ਰੱਬ ਤੱਕਿਆ, ਰੱਬ ਤੱਕਿਆ, ਮੈਂ ਤੇਰੇ ਵਿੱਚੋਂ ਰੱਬ ਤੱਕਿਆ। ਦਿਲ ਕਰੇ ਤੈਨੂੰ ਤੱਕਦਾ ਹੀ ਜਾਵਾਂ, ਤੇਰੇ ਵਿੱਚੋਂ ਰੱਬ ਤੱਕਿਆ, ਰੱਬ ਤੱਕਿਆ, ਮੈਂ ਤੇਰੇ ਵਿੱਚੋਂ ਰੱਬ ਤੱਕਿਆ।
ਕਿਆ ਬਾਤ ਹੈ, ਬਹੁਤ ਹੀ ਖੂਬ, ਬਾ ਕਮਾਲ।
ਕਿਉਂਕਿ ਇਹ ਕਲਾਮ ਇਦਾਂ ਦੇ ਨੇ ਤਾਂ ਪੂਰੇ ਗਰੁੱਪ ਨਾਲੇ ਅੱਛੇ ਲੱਗਦੇ ਨੇ ਸਾਰੇ।
ਮਤਲਬ ਜੀ ਜੀ, ਬਿਲਕੁਲ ਬਿਲਕੁਲ, ਪਿੱਛੇ ਚੰਗੀਆਂ ਤਾੜੀਆਂ ਵੱਜਦੀਆਂ ਹੋਣ, ਦੋ ਚਾਰ ਹੋਰ ਆਵਾਜ਼ਾਂ ਵਿੱਚ ਮਿਕਸ ਹੁੰਦੀਆਂ ਹੋਣ ਤੇ ਮਜ਼ਾ ਆ ਜਾਂਦਾ ਇੱਕ ਵਾਰੀ ਸੁਣ ਕੇ, ਕਿਉਂਕਿ ਮੈਂ ਤਾਂ ਇਹਨਾਂ ਨੂੰ ਕਲਾਮਾਂ ਨੂੰ ਸੁਣਿਆ ਹੋਇਆ ਤੁਹਾਡੇ ਕੋਲੋਂ ਪਹਿਲਾਂ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ।
ਅੱਛਾ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਾਡੇ ਉਹਨਾਂ ਨੌਜਵਾਨ ਵੀਰਾਂ ਨੂੰ, ਨੌਜਵਾਨ ਭੈਣਾਂ ਨੂੰ, ਜਿਹੜੇ ਚਾਹੁੰਦੇ ਨੇ ਕਿ ਅਸੀਂ ਇਸ ਗਾਇਕੀ ਦੇ ਖੇਤਰ ਦੇ ਵਿੱਚ ਆਈਏ, ਪਰ ਉਹਨਾਂ ਨੂੰ ਕੀ ਕਰਨਾ ਚਾਹੀਦਾ ਕਿ ਇੱਕ ਚੰਗਾ ਗਾਇਕ ਬਣਨ ਦੇ ਵਾਸਤੇ ਕਿਹੜੀ ਕਿਹੜੀ ਕੋਸ਼ਿਸ਼ ਹੈ ਜਿਹੜੀ ਉਹ ਕਰਨ?
ਮੈਂ ਇਹੀ ਐਡਵਾਈਸ ਦਊਂਗਾ ਉਹਨਾਂ ਨੂੰ, ਬੱਚਿਆਂ ਨੂੰ, ਜਿਨ੍ਹਾਂ ਨੇ ਵੀ ਇਸ ਗਾਇਕੀ ਵੱਲ ਖੇਤਰ ਆਉਣਾ, ਬੱਚੇ ਸਿੱਖ ਕੇ ਆਓ।
ਜੀ।
ਹਰ ਸ਼ਹਿਰ ਦੇ ਵਿੱਚ ਬਿਜ਼ਨਸ ਕਿਸੇ ਚੀਜ਼ ਦਾ ਨਹੀਂ ਹੁੰਦਾ, ਹਰ ਸ਼ਹਿਰ ਦੇ ਵਿੱਚ ਕੋਈ ਨਾ ਕੋਈ ਐਸਾ ਇੱਕ ਜਾਂ ਦੋ ਬੰਦੇ ਇੱਦਾਂ ਦੇ ਨੇ ਜਿਨ੍ਹਾਂ ਨੂੰ ਗਾਣੇ ਵਾਸਤੇ ਬਹੁਤ ਨੌਲੇਜ ਹੈ, ਬਹੁਤ ਨੌਲੇਜ ਹੈ।
ਜੀ ਜੀ
ਉਹ ਤੁਸੀਂ ਪਰਖ ਕਰਨਾ ਤੁਹਾਡੇ ਸ਼ਹਿਰ ਦੇ ਵਿੱਚ ਕਿਹੜਾ ਅੱਛਾ ਕੋਈ ਸਿਖਾਉਣ ਵਾਲਾ ਹੈ, ਉਹਦੇ ਕੋਲ ਜਾਓ, ਪ੍ਰੋਪਰ ਗਾਣੇ ਨੂੰ ਸਿੱਖ ਕੇ ਅੱਗੇ ਆਓ ਤੇ ਦਾਤਾ ਦਾ ਕਰਮ ਤੁਹਾਡੇ ਤੇ ਜ਼ਰੂਰ ਹੋਊਗਾ।
ਜੀ ਜੀ।
ਸਾਡੇ ਤੇ ਹੋਇਆ, ਤੁਹਾਡੇ ਤੇ ਵੀ ਹੋਏਗਾ, ਕਿਉਂਕਿ ਮੇਰਾ ਤਾਂ ਵਿਸ਼ਵਾਸ ਹੈ, ਮੈਂ ਰੱਬ ਤੇ ਬਹੁਤ ਵਿਸ਼ਵਾਸ ਕਰਦਾ, ਇਹਦੇ ਹੁਕਮ ਤੋਂ ਬਗੈਰ ਪੱਤਾ ਨਹੀਂ ਹਿਲਦਾ, ਮੈਨੂੰ ਇਹ ਵੀ ਪਤਾ ਹੈ, ਮੇਰਾ ਬਹੁਤ ਯਕੀਨ ਹੈ।
ਤੁਹਾਡੇ ਤੇ ਵੀ ਹੋਏਗਾ। ਬਿਲਕੁਲ ਬਿਲਕੁਲ ਬਿਲਕੁਲ। ਜੀ, ਬਿਲਕੁਲ ਬਿਲਕੁਲ।
ਤੋ ਮਿਹਨਤ ਦਾ ਫਲ ਕਰਦੇ ਜਾਓ, ਨਿਸ਼ਕਾਮ ਸੇਵਾ ਕਰਦੇ ਜਾਓ, ਹਮੇਸ਼ਾ ਫਲ ਦੀ ਇੱਛਾ ਨਾ ਰੱਖੋ, ਫਲ ਇਹਨੇ ਤੁਹਾਨੂੰ ਦੇ ਹੀ ਦੇਣਾ, ਕਿਉਂਕਿ ਇਹ ਦਾਤਾਂ ਤੁਹਾਡੇ ਵਾਸਤੇ ਹੀ ਨੇ, ਇਨਸਾਨ ਵਾਸਤੇ ਹੀ ਨੇ।
ਜੀ। ਜੀ ਜੀ।
ਸੋ ਮੈਂ ਅਕਸਰ ਸਟੇਜ 'ਤੇ ਵੀ ਇਹ ਗੱਲ ਕਿਹਾ ਕਰਦਾ, ਬੱਚਿਓ ਅੱਛਾ ਸੁਣੋ, ਤੇ ਮਿਹਨਤ ਕਰੋ, ਤੁਹਾਡੀਆਂ ਝੋਲੀਆਂ ਦਾਤਾ ਜ਼ਰੂਰ ਭਰੇਗਾ, ਮੈਨੂੰ ਵਿਸ਼ਵਾਸ ਹੈ।
ਜੀ। ਜੀ, ਬਹੁਤ ਵਧੀਆ ਲੱਗਾ ਆਪ ਜੀ ਨੂੰ ਮਿਲ ਕੇ, ਮੁਲਾਕਾਤ ਕਰਕੇ ਤੇ ਇੰਟਰਵਿਊ ਕਰਕੇ, ਕਿਉਂਕਿ ਤੁਹਾਡੇ ਵਰਗੀਆਂ ਰੂਹਾਂ ਜਿਹੜੀਆਂ ਨੇ ਉਹ ਮਿਲਦੀਆਂ ਹੀ ਬੜੇ ਸਬੱਬ ਨਾਲ ਨੇ, ਕਿਉਂਕਿ ਜਿਹੜੇ ਇੰਨਾ ਚੰਗਾ ਸੋਚਦੀਆਂ ਨੇ, ਮੈਨੂੰ ਲੱਗਦਾ ਅੱਜ ਦੌੜ ਲੱਗੀ ਹੋਈ ਆ ਅੱਗੇ ਵਧਣ ਦੀ, ਅੱਜ ਦੌੜ ਲੱਗੀ ਹੈ ਕਿ ਦੂਜੇ ਬੰਦੇ ਨੂੰ ਥੱਲੇ ਸੁੱਟ ਕੇ ਤੇ ਆਪ ਅੱਗੇ ਵਧਿਆ ਜਾਵੇ।
Thank you.
ਪਰ ਜਦੋਂ ਤੁਹਾਡੇ ਵਰਗੇ ਲੋਕਾਂ ਨੂੰ ਮਿਲਦੇ ਆ ਨਾ, ਤਾਂ ਫਿਰ ਸੋਚਦੇ ਕਿ ਨਹੀਂ, ਇਹ ਦੁਨੀਆ ਐਵੇਂ ਹੀ ਨਹੀਂ ਟਿਕੀ ਹੋਈ, ਕੁਝ ਸ਼ਖਸੀਅਤਾਂ, ਕੁਝ ਰੂਹਾਂ ਤੁਹਾਡੇ ਵਰਗੀਆਂ ਨੇ ਜਿਹੜੀਆਂ ਅੱਜ ਵੀ ਇਸ ਦੁਨੀਆ ਨੂੰ ਦੇ ਨਾਲ ਜੁੜੀਆਂ ਨੇ, ਤਾਂ ਹੀ ਦੁਨੀਆ ਟਿਕੀ ਹੋਈ ਹੈ, ਚੱਲਦੀ ਪਈ ਹੈ।
ਅੱਜ ਦੇ ਦੌਰ ਦੇ ਵਿੱਚ ਕਿਸੇ ਵੀ ਇਨਸਾਨ ਦੇ ਜ਼ਿਹਨ ਦੇ ਵਿੱਚ ਸਕੂਨ ਨਹੀਂ ਹੈਗਾ।
ਹਾਂ, ਬਿਲਕੁਲ ਬਿਲਕੁਲ।
ਸਕੂਨ ਬਹੁਤ ਜ਼ਰੂਰੀ ਹੈ। ਸਕੂਨ ਆ ਗਿਆ, ਕਿਉਂਕਿ ਰਾਮ ਆ ਗਿਆ ਤਾਂ ਆਰਾਮ ਆ ਗਿਆ।
ਬਹੁਤ ਜ਼ਰੂਰੀ ਹੈ। ਹਾਂ, ਕੀ ਬਾਤ।
ਰਾਮ ਨੂੰ ਲੈ ਕੇ ਆਓ ਤਾਂ ਆਰਾਮ ਆਪਣੇ ਆਪ ਆ ਜਾਏਗਾ।
ਬਿਲਕੁਲ ਬਿਲਕੁਲ।
ਰਾਮ ਕਿਹੜਾ? एक राम दशरथ का बेटा, एक राम घट घट में लेटा, एक राम का सगल पसारा, एक राम है सबसे न्यारा।
ਜੀ ਬਿਲਕੁਲ।
ਜਿਹੜਾ ਸਭ ਸੇ ਨਿਆਰਾ ਹੈ, ਉਸ ਰਾਮ ਨੂੰ ਲੈ ਕੇ ਆਓ, ਜਿਹੜਾ ਨਾ ਜੰਮਦਾ ਨਾ ਮਰਦਾ,
ਨਾ ਟੁੱਟਦਾ ਨਾ ਭੱਜਦਾ,
ਕਿਉਂਕਿ ਉਹ ਰਾਮ ਨੂੰ ਬਿਲਕੁਲ ਬਿਲਕੁਲ।
ਆਂਦਾ ਤੇ ਨਾ ਜਾਂਦਾ। ਬਿਲਕੁਲ ਬਿਲਕੁਲ। ਸੋ ਵਾਕਈ ਇਹੋ ਜੀ ਸੋਚ ਜਦੋਂ ਅਸੀਂ ਰੱਖਾਂਗੇ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਰੂਰ ਹੋਵਾਂਗੇ। ਸੋ ਮੈਨੂੰ ਲੱਗਦਾ ਹੈ ਕਿ ਦੀਵਾਨਾ ਸਾਹਿਬ ਦੀ ਜਿਹੜੀ ਸੋਚ ਆ, ਇਸ ਨੂੰ ਅਸੀਂ ਵੀ ਸਲਾਮ ਕਰਦੇ ਹਾਂ ਤੇ ਦੁਨੀਆ ਵੀ ਸਲਾਮ ਕਰੇਗੀ, ਕਿਉਂਕਿ ਚੰਗੀ ਸੋਚ ਦੇ ਇਨਸਾਨ ਬਹੁਤ ਘੱਟ ਮਿਲਦੇ ਆ।
Thank you. ਜੀ, ਜੀ।
ਤੁਹਾਡੀਆਂ ਲੱਤਾਂ ਖਿੱਚਣ ਵਾਲੇ ਤਾਂ ਬੜੇ ਮਿਲ ਜਾਂਦੇ ਆ, ਪਰ ਤੁਹਾਨੂੰ ਨਾਲ ਲੈ ਕੇ ਚੱਲਣ ਵਾਲੇ ਬਹੁਤ ਘੱਟ ਨੇ ਅੱਜ ਦੁਨੀਆ ਦੇ ਵਿੱਚ। ਸੋ ਕੋਸ਼ਿਸ਼ ਕੀਤੀ ਜਾਵੇ ਕਿ ਉਹੋ ਜਿਹੇ ਬਣੋ ਕਿ ਕਿਸੇ ਦੀਆਂ ਲੱਤਾਂ ਨਾ ਖਿੱਚੋ, ਹਰ ਇੱਕ ਨੂੰ ਨਾਲ ਲੈ ਕੇ ਚੱਲੋ। ਜੇ ਜ਼ਿੰਦਗੀ ਦੇ ਵਿੱਚ ਕਾਮਯਾਬੀ ਪਾਣੀ ਹੈ ਤਾਂ ਇਹੋ ਜਿਹੀਆਂ ਸ਼ਖਸੀਅਤਾਂ, ਇਹੋ ਜਿਹੀਆਂ ਰੂਹਾਂ ਦਾ ਸਾਥ ਜ਼ਰੂਰ ਕੀਤਾ ਜਾਵੇ। ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਅੱਜ ਇੰਟਰਵਿਊ ਕਰਕੇ, ਅੱਜ ਮੁਲਾਕਾਤ ਕਰਕੇ।
ਜਾਂਦੇ ਜਾਂਦੇ ਮੈਂ ਤੁਹਾਨੂੰ ਆਪਣੇ ਵੱਲੋਂ ਆਪਣੀ ਰੂਹ ਦਾ ਇੱਕ ਮੁਖੜਾ ਮੇਰੇ ਯਾਦ ਆ ਗਿਆ, ਉਹ ਤੁਹਾਡੀ ਨਜ਼ਰ ਕਰਨ ਲੱਗਿਆ।
ਜ਼ਰੂਰ ਜੀ, ਜ਼ਰੂਰ। ਜ਼ਰੂਰ ਜ਼ਰੂਰ ਜੀ।
Audience ਦੇ। ਪਾਕਿਸਤਾਨ ਦੇ ਬਹੁਤ ਵੱਡੇ ਕਵਾਲ ਨੇ ਜਨਾਬ ਆਰਿਫ ਰੋਜ਼ ਸਾਹਿਬ, ਉਹਨਾਂ ਦਾ ਗਾਇਆ ਹੋਇਆ ਕਲਾਮ ਹੈ, ਜਾਂ 900 ਮੈਨੂੰ ਕੁੱਤਿਆਂ 'ਚ ਰੱਖ ਲੈ।
ਜੀ। ਹਾਂ, ਕੀ ਬਾਤ ਹੈ।
ਪਰ ਪੰਜਾਬ ਦੇ ਬਹੁਤ ਸਾਰੇ ਸਿੰਗਰਾਂ ਨੇ ਗਾਇਆ। ਤੇ ਮੈਂ ਬੜੀ ਵਾਰੀ ਸੋਚਦਾ ਯਾਰ, ਇਹ ਇਨਸਾਨੀ ਜਾਮਾ ਤਾਂ ਬੜੀ ਮੁਸ਼ਕਲ ਨਾਲ ਮਿਲਿਆ, ਕਿਉਂਕਿ ਸਾਹਿਬ ਫਰਮਾਉਂਦੇ ਨੇ, ਇਹ ਤੇਰੀ ਔਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਸੋਚ ਵਿਚਾਰ, ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਵਾਰੰਵਾਰ, ਜੁਬਨ ਫੁੱਲ ਪਾਕੇ ਭੋਏ ਗਿਰੇ ਬੋਰ ਨਾ ਲਾਗੇ ਡਾਰ।
ਡਾਰ।
ਉਹ ਬੰਦੇ ਕਿਸ ਕੰਮ ਵਾਸਤੇ ਆਏ? ਤਾਂ ਆਲਰੇਡੀ ਤੂੰ ਪਹਿਲਾਂ ਬਣ ਕੇ ਆਇਆ, ਕਦੇ ਕੁੱਤਾ ਬਣਿਆ, ਕਦੇ ਬਿੱਲੀ ਬਣਿਆ, ਕਦੇ ਬਘਿਆੜ ਬਣਿਆ, ਕਦੇ ਝੋਟਾ, ਕਦੇ ਬੋਤਾ, ਕਦੇ ਖੋਤਾ। ਕਿਸ ਕੰਮ ਵਾਸਤੇ ਆਇਆ? ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਹਿਚਾਨ, ਮਨ ਹਰਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਤੇ ਮੁਖੜਾ ਤੁਹਾਡੀ ਨਜ਼ਰ ਕਰਨ ਲੱਗੇ ਆ।
ਜ਼ਰੂਰ, ਇਰਸ਼ਾਦ।
ਕੁੱਤਿਆਂ 'ਚ ਰੱਖ ਲੈ, ਕੁੱਤਿਆਂ 'ਚ ਰੱਖ ਲੈ, ਕੁੱਤਿਆਂ 'ਚ ਰੱਖ ਲੈ, ਕੁੱਤਿਆਂ 'ਚ ਰੱਖ ਲੈ, ਹਰ ਵਾਰੀ ਨਾ ਕਹਿ। ਕੁੱਤਿਆਂ 'ਚ ਰੱਖ ਲੈ, ਕੁੱਤਿਆਂ 'ਚ ਰੱਖ ਲੈ, ਹਰ ਵਾਰੀ ਨਾ ਕਹਿ। ਹੋ ਰੱਬ ਤੈਨੂੰ ਬੰਦਾ ਬਣਾਇਆ ਏ, ਤੂੰ ਬੰਦਾ ਬਣ ਕੇ ਰਹਿ।
ਕਿਆ ਬਾਤ ਹੈ।
ਹੋ ਰੱਬ ਤੈਨੂੰ ਬੰਦਾ ਬਣਾਇਆ ਏ, ਤੂੰ ਬੰਦਾ ਬਣ ਕੇ ਰਹਿ। ਹੋ ਰੱਬ ਤੈਨੂੰ ਬੰਦਾ ਬਣਾਇਆ ਏ, ਤੂੰ ਬੰਦਾ ਬਣ ਕੇ ਰਹਿ।
ਕਿਆ ਬਾਤ ਹੈ।
ਸੋ ਬੰਦਾ ਬਣਨ ਦੀ ਲੋੜ ਹੈ।
ਹਾਂ।
ਜੇ ਬੰਦਾ ਰਾਹ ਤੋਂ ਭਟਕ ਜਾਂਦਾ ਹੈ ਤਾਂ ਕੌਣ ਬਣਾਉਂਦਾ? ਗੁਰੂ ਬਣਾਉਂਦਾ, ਮੁਰਸ਼ਿਦ ਬਣਾਉਂਦਾ।
ਜੀ।
ਮੁਰਸ਼ਿਦ ਬੰਦੇ ਪਿਆ ਬਣਾਉਂਦਾ ਮੇਰੇ ਜਿਹੇ ਹੈਵਾਨਾਂ ਨੂੰ।
ਹੈਵਾਨਾਂ ਨੂੰ ਜੀ।
ਇਹ ਗੁਰੂ ਦੇ ਕੋਲ ਹੀ ਤਾਕਤ ਹੈ, ਮੁਰਸ਼ਿਦ ਦੇ ਕੋਲ ਤਾਕਤ ਹੈ।
ਜੀ।
ਜੇ ਇਨਸਾਨ ਆਪਣੇ ਰਾਹ ਤੋਂ ਭਟਕਦਾ, ਉਹਨੂੰ ਬੰਦਾ ਬਣਾਉਂਦਾ ਹੈ।
ਜੀ। ਜੀ।
ਤਾਂ ਮੈਂ ਫਿਰ ਤੁਹਾਡਾ ਨੀਤੂ ਜੀ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਅੱਜ ਮੇਰੇ ਸ਼ਹਿਰ ਪਟਿਆਲੇ ਆਏ ਤੇ ਖਾਕਾ ਨੂੰ ਟਾਈਮ ਦਿੱਤਾ, ਤੇ ਨਾਗਰਾ ਸਾਹਿਬ, ਸੋਢੀ ਨਾਗਰਾ ਸਾਹਿਬ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਔਰ ਤੁਹਾਡੇ ਚੈਨਲ ਦਾ, ਰੌਣਕ ਪੰਜਾਬ ਦੀ ਦਾ, ਸਾਰੀ ਟੀਮ ਦਾ, ਕੈਮਰਾਮੈਨ ਜੀ ਦਾ ਦਿਲੋਂ ਧੰਨਵਾਦ ਕਰਦਾ।
ਸ਼ੁਕਰੀਆ ਜੀ। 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 ਜੀ।
ਦੁਆ ਕਰਦਾ ਦਾਤਾ ਇਹ ਤੁਹਾਡੇ ਚੈਨਲ ਨੂੰ ਹੋਰ ਤਰੱਕੀਆਂ ਬਖਸ਼ੇ।
ਜੀ।
ਇਹੀ ਦੁਆਵਾਂ ਮੇਰੇ ਕੋਲ।
ਜੀ, ਸ਼ੁਕਰੀਆ ਜੀ, ਧੰਨਵਾਦ ਜੀ।
ਧੰਨਵਾਦ।
ਸ਼ੁਕਰੀਆ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।